ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਦੂਕਾ। ਗੱਲ ਕਰਾਂਗੇ ਪੰਜਾਬ ਦੇ ਕੁਝ ਚਲੰਤ ਮੁੱਦਿਆਂ ਦੇ ਉੱਤੇ ਤੇ ਇੱਕ ਸਿਆਸਤ ਨਾਲ ਜੁੜਿਆ ਐਸਾ ਮੁੱਦਾ ਜਿਸ ਦੀ ਤਾਰ ਪੰਜਾਬ ਤੋਂ ਦਿੱਲੀ ਤੱਕ ਹੈ। Arvind Kejriwal ਵੱਲੋਂ ਦਿੱਲੀ ਵਿਧਾਨ ਸਭਾ ਚੋਣਾਂ ਦੀ ਤਿਆਰੀ ਦੇ ਲਈ ਪੰਜਾਬ ਦੀ ਲੀਡਰਸ਼ਿਪ, ਖਾਸ ਕਰਕੇ ਵਿਧਾਇਕਾਂ ਨੂੰ, ਮੰਤਰੀਆਂ ਨੂੰ ਉੱਥੇ ਤਲਬ ਕੀਤਾ ਗਿਆ, ਸੱਦਿਆ ਗਿਆ, ਬੈਠਕ ਹੋਈ। ਉਸ ਬੈਠਕ ਦੀ ਚਰਚਾ ਕੀ ਰਹੀ ਹੈ ਤੇ ਆਉਣ ਵਾਲੇ ਸਮੇਂ 'ਚ ਉਹਦਾ ਪ੍ਰਭਾਵ ਕੀ ਪੈਣਾ ਜਾਂ ਲੋੜ ਕਿਉਂ ਪੈ ਰਹੀ ਹੈ ਅਰਵਿੰਦ ਕੇਜਰੀਵਾਲ ਨੂੰ ਪੰਜਾਬ ਦੀ ਲੀਡਰਸ਼ਿਪ ਦੀ, ਇਸ ਦੀ ਵੀ ਗੱਲ ਕਰਨੀ ਹੈ। ਔਰ ਅਰਵਿੰਦ ਕੇਜਰੀਵਾਲ ਦੀ ਵੀਡੀਓ ਨੂੰ ਕਿਵੇਂ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਉਸ ਆਧਾਰ ਤੇ ਇੱਕ ਦਿੱਲੀ ਦੇ ਵਕੀਲ ਦੀ ਸ਼ਿਕਾਇਤ ਦੇ ਆਧਾਰ ਤੇ ਪੰਜਾਬ ਦੇ ਵਿੱਚ ਪਰਚਾ ਦਰਜ ਹੋਇਆ। ਉਹ ਪਰਚਾ ਕਿਉਂ ਦਰਜ ਹੋਇਆ, ਉਹ ਪਰਚਾ ਕਿਸ ਦੇ ਖਿਲਾਫ ਦਰਜ ਹੋਇਆ, ਉਸ ਵਿੱਚ ਨਾਮ ਕਿਸ ਦਾ ਜਾਂ ਕਿਸ ਦਾ ਨਹੀਂ ਨਾਮ, ਇਹ ਵੀ ਗੱਲ ਕਰਾਂਗੇ। ਤੇ ਨਾਲ ਹੀ ਜਿਹੜੀ ਗੱਲ ਕਰਾਂਗੇ, ਇੱਕ ਜਿਹੜਾ SGPC ਦੀ ਅੰਤਰਿਮ ਕਮੇਟੀ ਦੀ ਮੀਟਿੰਗ ਜਿਹੜੀ 23 ਨੂੰ ਹੋਣੀ ਸੀ, ਨਹੀਂ ਹੋਈ, ਪਰ ਹੁਣ 30 ਨੂੰ ਹੋਣੀ ਹੈ, ਜਦੋਂ ਸ਼ਹੀਦੀ ਪੰਦਰਵਾੜਾ ਜਿਹੜਾ ਚੱਲ ਰਿਹਾ ਖਤਮ ਹੋ ਚੁੱਕਿਆ ਹੋਵੇਗਾ। ਉਸ ਕਮੇਟੀ ਦੇ ਵਿੱਚ ਏਜੰਡੇ ਕੀ ਕੀ ਆਉਣ ਵਾਲੇ ਆ ਮੀਟਿੰਗ ਦੇ ਵਿੱਚ, ਤੇ ਉਸ ਮੀਟਿੰਗ ਦੇ ਵਿੱਚ ਜਿਹੜੀ ਪਹਿਲਾਂ ਵਾਲੀ ਮੀਟਿੰਗ ਹੋਈ ਉਹਦਾ ਪ੍ਰਭਾਵ ਕੀ ਉਸ ਮੀਟਿੰਗ ਦੇ ਵਿੱਚ ਦੇਖਣ ਨੂੰ ਮਿਲੇਗਾ, ਕੀ ਫੈਸਲੇ ਪਲਟੇ ਵੀ ਜਾ ਸਕਦੇ ਨੇ ਜਾਂ ਫੈਸਲੇ ਵੱਡੇ ਨਵੇਂ ਲਏ ਜਾਣੇ ਨੇ, ਇਸ ਤੇ ਗੱਲ ਕਰਨੀ ਹੈ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਦੀ ਜੇਕਰ ਗੱਲ ਕਰੀਏ, ਦੋ ਗੱਲਾਂ ਜੁੜੀਆਂ, ਇੱਕ ਤੇ ਪਰਚਾ ਦਰਜ ਹੋ ਜਾਣਾ ਅਰਵਿੰਦ ਕੇਜਰੀਵਾਲ ਦੀ ਵੀਡੀਓ ਨੂੰ ਲੈ ਕੇ ਆਧਾਰ ਬਣਾ ਕੇ, ਤੇ ਦੂਜਾ ਉਹਨਾਂ ਨੇ ਜਿਹੜੇ ਲੀਡਰਸ਼ਿਪ ਨੂੰ ਤਲਬ ਕੀਤਾ। ਇਹ ਦੋਵੇਂ ਗੱਲਾਂ ਜਿਹੜੀਆਂ ਪੰਜਾਬ ਦੀ ਸਿਆਸਤ ਦੇ ਉੱਤੇ ਕੀ ਅਸਰ ਰੱਖਦੀਆਂ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇੰਡੀਆ ਦੇ ਵਿੱਚ ਜਿਹਦੇ ਕੋਲ ਪੁਲਿਸ ਆ, ਜਿਹਦੇ ਕੋਲ ਵਿਜੀਲੈਂਸ ਆ, ਜਿਹਦੇ ਕੋਲ CBI, ਜਿਹਦੇ ਕੋਲ ED ਆ, ਜਿਹਦੇ ਕੋਲ ਇਨਕਮ ਟੈਕਸ ਆ, ਸਿਆਸਤ ਉਹਦੀ ਆ। ਜੇ ਸੈਂਟਰ ਲੈਵਲ ਤੇ ਗੱਲ ਕੀਤੀ ਜਾਵੇ ਤਾਂ ਸੈਂਟਰ ਸਰਕਾਰ ਕੋਲ ED ਆ, CBI ਆ, ਇਨਕਮ ਟੈਕਸ ਆ, ਸਿਆਸਤ ਉਹਨਾਂ ਦੇ ਹਿਸਾਬ ਨਾਲ ਚੱਲਦੀ। ਪੰਜਾਬ ਦੇ ਵਿੱਚ ਪੰਜਾਬ ਪੁਲਿਸ ਕੋਲ ਵਿਜੀਲੈਂਸ ਆ, ਪੰਜਾਬ ਪੁਲਿਸ ਆ, ਪੰਜਾਬ ਸਰਕਾਰ ਕੋਲ, ਸਿਆਸਤ ਇਹਨਾਂ ਦੇ ਹਿਸਾਬ ਨਾਲ ਚੱਲਦੀ। ਹੁਣ ਦਿੱਲੀ ਅਸਲ ਦੇ ਵਿੱਚ ਜੋ aam aadmi party ਦੇ ਕੌਮੀ ਕਨਵੀਨਰ ਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਚਾਹੇ ਦਿੱਲੀ ਦੇ ਵਿੱਚ aam aadmi party ਦੀ ਤੀਜੀ ਦਫਾ ਸਰਕਾਰ ਆ, ਲੇਕਿਨ ਪੁਲਿਸ ਉਹਨਾਂ ਦੇ ਅੰਡਰ ਨਹੀਂ ਆ, ਪੁਲਿਸ ਸੈਂਟਰ ਸਰਕਾਰ ਦੇ ਅਧੀਨ ਆ, ਕਿਉਂਕਿ ਦਿੱਲੀ ਇੱਕ ਪੂਰਨ ਸਟੇਟ ਨਹੀਂ, ਇੱਕ ਛੋਟਾ ਜਿਹਾ ਸੂਬਾ, ਤੁਸੀਂ ਇਹ ਕਹਿ ਦਿਓ ਕਿ ਹਰਿਆਣੇ ਦੇ ਗੁੜਗਾਉਂ ਦੇ ਬਰਾਬਰ ਆ, ਪੰਜਾਬ ਦੇ ਲੁਧਿਆਣਾ ਦੇ ਬਰਾਬਰ, ਕਿਉਂਕਿ ਉਹਨਾਂ ਕੋਲ ਪਾਵਰਾਂ ਹੀ ਨਹੀਂ ਆ। ਉਹਨਾਂ ਕੋਲ ਪੁਲਿਸ ਜਿਹੜੀ ਆ ਉਹ ਸੈਂਟਰ ਸਰਕਾਰ ਦੇ ਅਧੀਨ, ਕਿਉਂਕਿ ਪੂਰੇ ਵਰਲਡ ਦੀਆਂ ਜਿਹੜੀਆਂ ਅੰਬੈਸੀਆਂ ਨੇ ਵੱਖ-ਵੱਖ ਮੁਲਕਾਂ ਦੀਆਂ, ਉਹ ਉੱਥੇ ਦਿੱਲੀ ਦੇ ਵਿੱਚ ਆ, ਕਿਉਂਕਿ ਦਿੱਲੀ ਸਾਡੀ ਨੈਸ਼ਨਲ ਕੈਪੀਟਲ ਆ। ਉੱਥੇ ਹੁਣ ਜੋ ਵੀ ਅਗਰ ਅਰਵਿੰਦ ਕੇਜਰੀਵਾਲ ਦੇ ਖਿਲਾਫ ਕੋਈ ਬੋਲਦਾ, ਸਰਕਾਰ ਤੇ ਪੰਜਾਬ 'ਚ ਆ, ਤੇ ਪੰਜਾਬ ਦੇ ਵਿੱਚ ਮੁਕੱਦਮੇ ਦਰਜ ਹੋ ਜਾਂਦੇ ਨੇ। ਅੱਜ ਦਿੱਲੀ ਦਾ ਕੋਈ ਐਡਵੋਕੇਟ ਆ, vibhor anand ਕਰਕੇ ਆ, ਉਹਦੇ ਖਿਲਾਫ 2 ਤੇ ਫਰੀਦਕੋਟ ਪੁਲਿਸ ਨੇ ਮੁਕੱਦਮੇ ਦਰਜ ਕਰਤੇ ਤੇ 5 ਲੁਧਿਆਣਾ ਪੁਲਿਸ ਨੇ ਕਰਤੇ, ਮਤਲਬ 7 ਮੁਕੱਦਮੇ ਅਰਵਿੰਦ ਕੇਜਰੀਵਾਲ ਨੂੰ ਲੈ ਕੇ ਪਰਚੇ ਦਰਜ ਕੀਤੇ ਗਏ ਨੇ। ਔਰ ਜਿਹੜੀ ਸ਼ਿਕਾਇਤ ਕੀਤੀ ਆ ਫਰੀਦਕੋਟ ਤੇ ਪਤਾ ਨਹੀਂ ਕਿਹਦੀ ਸ਼ਿਕਾਇਤ ਆ, ਲੁਧਿਆਣੇ ਕੋਈ ਵਿਜੇ ਦਾਨਵ ਸਾਹਿਬ ਆ, ਉਹ ਪਹਿਲਾਂ akali dal ਦੀ ਸਰਕਾਰ ਦੇ ਵਿੱਚ ਉਦੋਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਉਹਨਾਂ ਨੂੰ ਪ੍ਰਵਾਸੀ ਭਲਾਈ ਬੋਰਡ ਦਾ ਚੇਅਰਮੈਨ ਲਾਇਆ ਸੀ, ਕੈਬਨਿਟ ਸਟੇਟਸ ਸੀ। ਸੱਤਾ ਬਾਅਦ ਕਾਂਗਰਸ 'ਚ ਆ ਗਈ, ਹੁਣ aam aadmi party ਆ ਗਈ ਤੇ ਉਹ aam aadmi party ਨਾਲ ਜੁੜ ਗਏ।
ਇੱਕ ਤਾਂ ਉਹਨਾਂ ਦੀ ਸ਼ਿਕਾਇਤ ਤੇ ਆ। ਹੁਣ ਇੱਕ ਬੰਦੇ ਦੇ ਖਿਲਾਫ 7 ਮੁਕੱਦਮੇ ਦਰਜ ਹੋ ਗਏ ਨੇ, ਹੋ ਸਕਦਾ ਹਾਲੇ ਹੋਰ ਵੀ ਹੋਣ, ਕਿਉਂਕਿ ਪੰਜਾਬ ਪੁਲਿਸ ਤੇ ਦਬਾਅ ਪੰਜਾਬ ਸਰਕਾਰ ਦਾ, aam aadmi party ਦਾ। ਉਹਨਾਂ ਨੇ ਕਿਹਾ ਹੋਊਗਾ ਕਿ ਸਾਡੇ ਸੁਪਰੀਮੋ ਦੇ ਖਿਲਾਫ ਕੌਣ ਬੁਰਾ ਚੰਗਾ ਬੋਲ ਸਕਦਾ, ਕਿਉਂਕਿ ਈਗੋ ਹਰਟ ਹੋ ਜਾਂਦੀ ਆ। ਹੁਣ ਸੱਚਾਈ ਇਹ ਵੀ ਹੈ ਕਿ ਕਿਸੇ ਦੀ ਵੀ ਵੀਡੀਓ ਛੇੜਖਾਨੀ ਕਰਕੇ ਅਗਰ ਕੀਤੀ ਜਾਂਦੀ ਤਾਂ ਉਹ ਇੱਕ ਵੱਡਾ ਜੁਰਮ ਆ। ਹੁਣ ਕਿਉਂਕਿ ਅੱਜ ਕੱਲ੍ਹ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਜ਼ਮਾਨਾ ਆ ਗਿਆ, ਔਰ ਜਿਹੜੀ ਵੀਡੀਓ ਨੂੰ ਲੈ ਕੇ ਕਿ ਬੀਜੇਪੀ ਵਾਲਿਆਂ ਨੇ ਵੀ ਸ਼ੇਅਰ ਕੀਤੀ ਆ, ਉਹ ਆ ਬਾਬਾ ਸਾਹਿਬ ਨੂੰ ਲੈ ਕੇ ਇੱਕ ਜਿਹੜੀ ਦਿਖਾਈ ਗਈ ਆ ਕਿ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਨੇ ਇਤਰਾਜ਼ਯੋਗ ਟਿੱਪਣੀ ਕੀਤੀ ਆ, ਉਹ ਹੁਣ ਉਹ aam aadmi party ਕਹਿੰਦੇ ਕਿ ਉਹ ਵੀਡੀਓ ਦੇ ਨਾਲ ਛੇੜਖਾਨੀ ਕੀਤੀ ਗਈ ਆ, ਜਿਸ ਦੇ ਚੱਲਦਿਆਂ ਦਿੱਲੀ ਦੇ ਵਿੱਚ ਤੇ ਮੁਕੱਦਮਾ ਦਰਜ ਹੋ ਨਹੀਂ ਸਕਦਾ, ਕਿਉਂਕਿ ਦਿੱਲੀ ਮੁਕੱਦਮਾ ਤੁਹਾਨੂੰ ਦਿੱਲੀ ਪੁਲਿਸ ਦਿੱਲੀ ਸਰਕਾਰ ਦੇ, ਸੈਂਟਰ ਸਰਕਾਰ ਦੇ ਅੰਡਰ। ਇੱਥੇ ਉਸ ਬੰਦੇ ਨੂੰ ਸਬਕ ਸਿਖਾਉਣ ਵਾਸਤੇ ਪੰਜਾਬ ਸਰਕਾਰ ਨੇ ਕੇਸ ਰਜਿਸਟਰਡ ਕਰਤਾ। ਪੰਜਾਬ ਸਰਕਾਰ ਕਿਉਂਕਿ ਅਰਵਿੰਦ ਕੇਜਰੀਵਾਲ ਦੀ ਸਰਕਾਰ ਮੰਨੀ ਜਾਂਦੀ, ਕਿਉਂਕਿ ਪਾਰਟੀ ਸੁਪਰੀਮੋ ਉਹ ਨੇ। ਅਰਵਿੰਦ ਕੇਜਰੀਵਾਲ ਦੇ ਖਿਲਾਫ ਜਿੰਨੇ ਵੀ ਕੁਝ ਮਾੜਾ ਦਿਖਾਇਆ ਜਾਂ ਮਾੜਾ ਬੋਲਿਆ, ਚੰਗਾ ਮਾੜਾ ਦਿਖਾਇਆ ਜਾਂ ਚੰਗਾ ਮਾੜਾ ਬੋਲਿਆ, ਉੱਥੇ ਪੰਜਾਬ 'ਚ ਮੁਕੱਦਮੇ ਦਰਜ ਨੇ। ਇੱਕ ਬੀਜੇਪੀ ਦੇ ਯੂਥ ਦੇ ਨੇਤਾ ਸੀ ਬੀਜੇਪੀ ਦੇ ਦਿੱਲੀ ਤੋਂ, ਤਜਿੰਦਰਪਾਲ ਸਿੰਘ ਬੱਗਾ, ਜਿਹੜੇ ਅੱਜ ਕੱਲ੍ਹ ਬਿੱਗ ਬੌਸ ਦੇ ਵਿੱਚ ਚਰਚਾ ਦੇ ਵਿੱਚ ਵੀ ਆਏ ਸੀ, ਉਹ ਵੀ ਅਰਵਿੰਦ ਕੇਜਰੀਵਾਲ ਸਾਹਿਬ ਖਿਲਾਫ ਮਾੜਾ ਚੰਗਾ ਬੋਲਦਾ ਰਹਿੰਦਾ ਸੀ। ਉਹਨੂੰ ਵੀ ਪੰਜਾਬ ਪੁਲਿਸ ਚੁੱਕਣ ਗਈ ਸੀ, ਮੁਕੱਦਮਾ ਦਰਜ ਕੀਤਾ ਸੀ। ਤੇ ਕਿਉਂਕਿ ਸੈਂਟਰ ਸਰਕਾਰ ਦਾ ਟੌਰ ਸੀ, ਪੰਜਾਬ ਪੁਲਿਸ ਨੂੰ ਘੇਰਾ ਪਾ ਲਿਆ। ਅੱਗੇ ਹਰਿਆਣਾ ਸਰਕਾਰ ਆ, ਹਰਿਆਣਾ ਸਰਕਾਰ ਨੇ ਨਾਕੇ ਲਗਾ ਕੇ ਪੰਜਾਬ ਪੁਲਿਸ ਦਾ ਡੀਐਸਪੀ ਹੀ ਹਿਰਾਸਤ ਵਿੱਚ ਲੈ ਲਿਆ ਸੀ, ਤੇ ਫਿਰ ਪੰਜਾਬ ਪੁਲਿਸ ਦਾ ਇੱਕ ਡੀਜੀਪੀ ਉਹ ਪੰਜਾਬ ਪੁਲਿਸ ਦੀ ਟੁਕੜੀ ਨੂੰ ਛੁਡਾਉਣ ਗਿਆ ਸੀ। ਉਸ ਤੋਂ ਬਾਅਦ ਵੀ aam aadmi party Punjab ਨੇ ਸਬਕ ਨਹੀਂ ਸਿੱਖਿਆ ਲਿਆ। ਫਿਰ ਕੁਮਾਰ ਵਿਸ਼ਵਾਸ, ਜਿਹੜੇ ਲੰਗੋਟੀਆ ਯਾਰ ਅਰਵਿੰਦ ਕੇਜਰੀਵਾਲ ਸਾਹਿਬ ਦੇ ਇਕੱਠਿਆਂ ਨੇ ਪਾਰਟੀ ਦਾ ਗਠਨ ਕੀਤਾ, ਢਾਂਚਾ ਖੜਾ ਕੀਤਾ, ਉਹ ਵੀ ਅਜਿਹਾ ਕੁਝ ਬੋਲਦੇ ਸੀ, ਰੋਪੜ ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ। ਫਿਰ ਅਲਕਾ ਲਾਂਬਾ, ਉਹ ਵੀ ਕਾਂਗਰਸ ਪਾਰਟੀ ਦੀ, ਅੱਜ ਕੱਲ੍ਹ ਮਹਿਲਾ ਕਾਂਗਰਸ ਦੀ ਪ੍ਰੈਜ਼ੀਡੈਂਟ ਆ, ਉਹਦੇ ਖਿਲਾਫ ਮੁਕੱਦਮਾ ਦਰਜ ਕੀਤਾ। ਇਹਨਾਂ ਤਿੰਨਾਂ ਜਾਣਿਆਂ ਨੂੰ, ਤੇਜਿੰਦਰਪਾਲ ਬੱਗਾ, ਕੁਮਾਰ ਵਿਸ਼ਵਾਸ, ਅਲਕਾ ਲਾਂਬਾ, ਫਿਰ ਹਾਈ ਕੋਰਟ ਤੋਂ ਜ਼ਮਾਨਤ ਬਣ ਗਏ।
ਇੱਕ ਚੌਥਾ ਪਰਚਾ।
ਚੌਥੇ ਦੇ ਵੀ ਮੈਂ ਆ ਰਿਹਾ ਕਿ ਜਿਹੜਾ ਸ਼ੀਸ਼ ਮਹਿਲ ਆ, ਜਿਸ ਨੂੰ ਬੀਜੇਪੀ ਸ਼ੀਸ਼ ਮਹਿਲ ਕਹਿੰਦੀ ਆ, ਪਿੱਛੇ ਜੇ ਬੀਜੇਪੀ ਦੇ ਜਿਹੜੇ ਜਨਰਲ ਸੈਕਟਰੀ ਆ ਨੈਸ਼ਨਲ ਮਨਜਿੰਦਰ ਸਿੰਘ ਸਿਰਸਾ, ਉਹਨਾਂ ਨੇ ਆਪਣੇ ਟਵਿੱਟਰ ਅਕਾਊਂਟ ਤੇ ਵੀਡੀਓ ਪਾਈ ਸੀ 4-5 ਮਿੰਟ ਦੀ ਕਿ ਉਹ ਜਿਹੜੇ ਅਰਵਿੰਦ ਕੇਜਰੀਵਾਲ ਜਾਂ ਦਿੱਲੀ ਦੇ ਮੁੱਖ ਮੰਤਰੀ ਦਾ ਸਰਕਾਰੀ ਘਰ ਆ, ਉਹ ਕਹਿੰਦੇ ਕਿ ਮਹਿਲ ਸੀ, ਉਹਨੂੰ ਬੀਜੇਪੀ ਸ਼ੀਸ਼ ਮਹਿਲ ਕਹਿੰਦੀ ਆ, ਉੱਤੇ ਕੋਈ 33-34 ਕਰੋੜ ਰੁਪਈਆ ਲੱਗਿਆ। ਜਿਹੜੇ ਟਾਇਲਟ ਆ ਉਹ ਹੀ ਕਹਿੰਦੇ 14-15 ਲੱਖ ਦੀ ਸੀ, ਪਰਦੇ 10-12 ਲੱਖ ਦੇ, ਜਿੰਮ ਸੀ ਕਰੋੜਾਂ ਰੁਪਏ ਦਾ ਨਾ। ਉਹ ਇੱਕ ਅੰਗਰੇਜ਼ੀ ਚੈਨਲ ਸੀ, ਉਹਨਾਂ ਨੇ ਬੜੀ ਕੰਪੇਨ ਸ਼ੁਰੂ ਕਰਤੀ। ਦਿੱਲੀ ਦੇ ਉਸ ਸਮੇਂ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਸੀ, ਉਹਦਾ ਜਵਾਬ ਲੈਂਦੇ ਲੈਂਦੇ ਅੰਗਰੇਜ਼ੀ ਚੈਨਲ ਦੀ ਕੁੜੀ ਲੁਧਿਆਣੇ ਆ ਗਈ। ਲੁਧਿਆਣਾ ਪੁਲਿਸ ਨੇ ਉਹਦੇ ਖਿਲਾਫ ਮੁਕੱਦਮਾ ਦਰਜ ਕਰਤਾ ਕਿ ਇੱਕ ਜਨਾਨੀ ਦੇ ਗੱਡੀ ਮਾਰੀ ਤੇ ਉਹਦੀ SC ST ਦਾ ਮੁਕੱਦਮਾ ਦਰਜ ਕਰਤਾ। ਉੱਥੋਂ ਵੀ ਪੰਜਾਬ ਸਰਕਾਰ ਦੀ ਝਾੜ ਝੰਬ ਹੋਈ, ਕੁੜੀ ਨੂੰ ਜ਼ਮਾਨਤ ਮਿਲ ਗਈ। ਪਰਚਾ ਤੇ ਡਰਾਈਵਰ ਤੇ ਹੋਣਾ ਵੀ ਡਰਾਈਵਰ ਨੇ ਗੱਡੀ ਠੁੱਕੀ, ਪਰ ਗੱਡੀ ਤੇ ਡਰਾਮਾ ਕੀਤਾ ਗਿਆ, ਆਪ ਹੀ ਜਨਾਨੀ ਅੱਗੇ ਆ ਗਈ ਹੋਊਗੀ, ਪੁਲਿਸ ਨੇ ਕਹਿ ਤਾ ਹੋਊਗਾ ਵੱਜੀ ਤੇ ਪਰਚਾ ਦਰਜ ਹੋਇਆ। ਇਹ ਵੀ ਨਹੀਂ ਪਤਾ ਲੱਗਿਆ ਜਨਾਨੀ ਕਿਹੜੀ। ਹੁਣ ਸੜਕ ਤੇ ਲੜਾਈ ਹੁੰਦੀ, ਕਿਸੇ ਨੂੰ ਕੀ ਪਤਾ ਉਹ ਬੰਦਾ ਕਿਹੜੀ ਜਾਤ ਦਾ। ਚਲੋ ਜੀ, ਮੁਕੱਦਮਾ ਦਰਜ ਕਰਤਾ। ਹੁਣ ਕੀਤੀ ਤੇ ਮਾੜੀ ਹੈ ਜਿਸ ਨੇ ਵੀ Arvind Kejriwal ਸਾਹਿਬ ਦੀ ਵੀਡੀਓ ਜਾਰੀ ਕੀਤੀ ਆ, ਪਰ ਕੀ ਪੰਜਾਬ ਪੁਲਿਸ Arvind Kejriwal ਸਾਹਿਬ ਦਾ ਬਦਲਾ ਲੈਣ ਵਾਸਤੇ ਰੱਖੀ ਹੋਈ ਆ? ਕਾਨੂੰਨ ਵਿਵਸਥਾ ਪੰਜਾਬ ਦੀ ਵਿਗੜੀ ਹੋਈ ਆ। 28 ਦਿਨਾਂ ਦੇ ਵਿੱਚ 8-8 ਹਮਲੇ ਹੋ ਰਹੇ ਨੇ, ਥਾਣਿਆਂ ਤੇ ਅਟੈਕ ਹੋ ਰਹੇ। ਰਾਤ ਨੂੰ ਕਹਿੰਦੇ ਕਿ ਥਾਣਿਆਂ ਦੇ ਵਿੱਚ ਮੁੰਸ਼ੀ ਤੋਂ ਇਲਾਵਾ ਚੌਥਾ ਬੰਦਾ ਨਹੀਂ ਲੱਭਦਾ। ਸਾਰੀ ਜਿਹੜੀ ਫੋਰਸ ਹੈ VIP ਤੇ ਲੱਗੀ ਹੈ, MLA ਦੇ ਲੱਗੀ, ਮੰਤਰੀਆਂ ਦੇ ਲੱਗੀ ਹੈਗੀ ਆ, ਦਿੱਲੀ ਵਾਲੇ ਸਿਕਿਉਰਟੀਆਂ ਲਈ ਫਿਰਦੇ। ਤੇ ਹੁਣ ਜੇ ਕੋਈ Arvind Kejriwal ਖਿਲਾਫ ਪੂਰੇ ਹਿੰਦੁਸਤਾਨ ਦੇ ਵਿੱਚ ਕੋਈ ਮਾੜੀ ਚੰਗੀ ਟਿੱਪਣੀ ਕਰੂਗਾ ਤੇ ਉਹਦੇ ਖਿਲਾਫ ਪੰਜਾਬ ਦੇ ਵਿੱਚ ਮੁਕੱਦਮਾ ਦਰਜ ਕਰੋ। ਇਹਨੂੰ ਕਹਿੰਦੇ ਕਿ ਮਿਸਯੂਜ਼ ਆਫ ਪਾਵਰ ਆ, ਤੁਸੀਂ ਕਰ ਰਹੇ ਹੋ, ਦੁਰਵਰਤੋਂ ਕਰ ਰਹੇ ਹੋ। ਜਿਹਨੂੰ ਤੁਸੀਂ ਜੇ ਪਰਚਾ ਦਰਜ ਕਰਨ, ਡੈਫਾਮੇਸ਼ਨ, ਅੱਜ ਕੱਲ੍ਹ ਕੀ ਹੁੰਦਾ, ਡੈਫਾਮੇਸ਼ਨ ਹੁੰਦਾ ਵੀ ਤੁਸੀਂ ਮੇਰੇ ਮਾਨ ਸਨਮਾਨ ਨੂੰ ਠੇਸ ਪਹੁੰਚੀ ਆ। ਇੱਦਾਂ ਦੇ Arvind Kejriwal ਸਾਹਿਬ ਦੇ ਖਿਲਾਫ ਤੇ ਪੂਰੇ ਇੰਡੀਆ 'ਚ ਪਰਚੇ ਦਰਜ ਹੋਣੇ ਚਾਹੀਦੇ ਸੀ।
ਜੇ ਕੋਈ ਸਹੀ ਆਧਾਰ ਹੋਏਗਾ, ਜਦੋਂ ਅਦਾਲਤ ਦਾ ਰੁਖ ਕਰਨਗੇ, ਅਦਾਲਤ ਨੇ ਆਪੇ ਹਦਾਇਤ ਦੇ ਦੇਣੀ। ਅੱਗੇ ਕਿਹੜਾ ਨਹੀਂ ਹਦਾਇਤ ਮਿਲਦੀ ਪੰਜਾਬ ਪੁਲਿਸ ਨੂੰ? ਗੱਲ ਗੱਲ ਦੇ ਉੱਤੇ ਤਾਂ ਹਦਾਇਤ ਮਿਲਦੀ ਹੈ, ਉੱਥੋਂ ਆ ਜਾਂਦੀ ਕੋਈ ਕਾਰਵਾਈ ਜਾਂ ਹੁਕਮ ਤਾਂ ਫਿਰ ਪਰਚਾ ਦਰਜ ਹੋ ਜਾਂਦਾ।
ਹਾਂ, ਹੁਣ ਅੱਜ ਜਿਹੜੇ ਮੁਕੱਦਮੇ ਦਰਜ ਹੋਏ ਨੇ ਉਸ ਤੋਂ ਲੱਗਦਾ ਕਿ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਦਬਾਅ ਹੇਠ ਆ, ਕਿਉਂਕਿ ਲਗਾਤਾਰ ਜਿਹੜੇ ਨੇ ਇੱਕ ਬੰਦੇ ਦੇ ਖਿਲਾਫ 7 ਮੁਕੱਦਮੇ। ਜੇ ਵਾਕਿਆ ਉਸ ਬੰਦੇ ਨੇ ਗਲਤ ਕੀਤਾ ਤੇ ਕਾਨੂੰਨ ਉਹਦੇ ਖਿਲਾਫ ਕਾਰਵਾਈ ਕਰੂਗਾ, ਪਰ ਪੰਜਾਬ ਦੇ ਵਿੱਚ ਕਿਉਂ ਮੁਕੱਦਮੇ ਦਰਜ ਹੋ ਰਹੇ ਨੇ? ਪੰਜਾਬ ਦੇ ਵਿੱਚ ਕਿਉਂ ਸ਼ਿਕਾਇਤਾਂ ਦਰਜ ਕਰਵਾਈਆਂ ਗਈਆਂ ਨੇ? ਸਭ ਤੋਂ ਵੱਡੇ
ਵੈਸੇ ਵੀ ਮੰਨਿਆ ਜਾਂਦਾ ਕਾਨੂੰਨ ਦੇ ਮੁਤਾਬਕ ਕਿ ਇੱਕ ਜੁਰਮ ਦੇ ਲਈ ਇੱਕ ਹੀ ਪਰਚਾ ਹੋਣਾ, ਉਹਦੀ ਇਨਵੈਸਟੀਗੇਸ਼ਨ ਹੁੰਦੀ ਹੈ ਤੇ ਇੱਕ ਜੁਰਮ ਦੀ ਇੱਕ ਹੀ ਸਜ਼ਾ ਮਿਲਦੀ ਹੈ।
ਨਹੀਂ, ਉਹ ਪੰਜਾਬ ਸਰਕਾਰ ਨਾ, ਫਿਰ ਪੰਜਾਬ ਸਰਕਾਰ, ਪੰਜਾਬ ਪੁਲਿਸ ਕਹਿੰਦੀ ਬੰਦੇ ਦੇ ਪੁੱਤ ਬਣਾਵਾਂਗੇ। ਭਾਨੇ ਸਿੱਧੂ ਦੇ ਖਿਲਾਫ ਕਿੰਨੇ ਮੁਕੱਦਮੇ ਦਰਜ ਕੀਤੇ, ਤੈਨੂੰ ਬੰਦੇ ਦਾ ਪੁੱਤ ਬਣਾਵਾਂਗੇ। ਰਜਿੰਦਰ ਸਿੰਘ ਤੱਗੜ ਤੇ ਝੂਠੇ ਪਰਚੇ ਦਰਜ ਕੀਤੇ ਗਏ, ਤੈਨੂੰ ਬੰਦੇ ਦਾ ਪੁੱਤ ਬਣਾਵਾਂਗੇ। ਮਾਲਵਿੰਦਰ ਸਿੰਘ ਮਾਲੀ ਤੇ ਪਰਚਾ ਦਰਜ ਕੀਤਾ ਗਿਆ ਝੂਠਾ, BJP Aam Aadmi Party ਦੇ ਬੰਦੇ ਨੇ ਸ਼ਿਕਾਇਤ ਕੀਤੀ ਵੀ ਤੈਨੂੰ ਬੰਦੇ ਦਾ ਪੁੱਤ ਬਣਾਵਾਂਗੇ। ਸੁਖਪਾਲ ਸਿੰਘ ਖਹਿਰਾ ਹੁਣੀ ਸਰਕਾਰ ਦੇ ਖਿਲਾਫ ਬੋਲਦੇ ਸੀ ਵੀ ਤੈਨੂੰ ਹੁਣ ਅਸੀਂ ਦੱਸਦੇ, ਉਹਦੇ ਵੀ ਅੱਧੀ ਰਾਤ ਮੁਕੱਦਮਾ ਦਰਜ ਕਰ ਦਿੱਤਾ ਸੀ। ਜਿਨ੍ਹਾਂ ਨੇ ਮੁਕੱਦਮੇ ਦਰਜ ਕੀਤੇ ਉਹ ਅੱਜ ਕੱਲ੍ਹ ਪੁਲਿਸ ਕਮਿਸ਼ਨਰ ਲੱਗੇ ਹੋਏ ਨੇ ਅਫਸਰ ਜਾਂ SSP ਲੱਗੇ ਹੋਏ ਨੇ। ਸਰਕਾਰ ਫਿਰ ਕਹਿੰਦੀ ਹੈਗੀ ਨੇ ਵੀ ਸਾਡੇ ਖਿਲਾਫ ਕੌਣ ਬੋਲਣ ਵਾਲਾ, ਤੁਸੀਂ ਤੇ ਪੰਜਾਬ ਸਰਕਾਰ ਦੇ ਖਿਲਾਫ ਨਹੀਂ ਬੋਲ ਸਕਦੇ, ਫਿਰ ਤੇ ਉਹਨਾਂ ਦੇ ਪਾਰਟੀ ਦੇ ਕੌਮੀ ਕਨਵੀਨਰ ਨੇ, ਉਹਨਾਂ ਦੇ ਖਿਲਾਫ ਕਿਵੇਂ ਬੋਲੋਗੇ ਨਾ? ਇਸ ਕਰਕੇ ਕਾਨੂੰਨ ਕੀ ਕਹਿੰਦਾ ਹੈਗਾ, ਕਾਨੂੰਨ ਬਾਅਦ ਚ ਦੇਖਦਾ, ਪਰ ਪੰਜਾਬ ਪੁਲਿਸ ਕਹਿ ਦਿੰਦੀ ਅਸੀਂ ਤੇ ਆਪਣੇ ਜਿਹੜੇ ਸਿਆਸੀ ਗੁਰੂ ਨੇ ਜਿਨ੍ਹਾਂ ਨੇ ਸਾਨੂੰ ਕੁਰਸੀਆਂ ਦਿੱਤੀਆਂ, ਅਸੀਂ ਤੇ ਉਹਨਾਂ ਨੂੰ ਖੁਸ਼ ਕਰਨਾ, ਅਸੀਂ ਹਾਈ ਕੋਰਟ ਨੂੰ ਖੁਸ਼ ਥੋੜ੍ਹਾ ਕਰਨਾ। ਅਸੀਂ ਹਾਈ ਕੋਰਟ ਨੂੰ ਜਾਂ ਸੁਪਰੀਮ ਕੋਰਟ ਨੂੰ ਜਾਂ ਦੇਸ਼ ਦੀ ਜੁਡੀਸ਼ਰੀ ਸਿਸਟਮ ਨੂੰ ਖੁਸ਼ ਕਰਨ ਵਾਸਤੇ ਥੋੜ੍ਹਾ ਲੱਗੇ ਹੋਏ ਆ। ਅਸੀਂ ਤੇ ਆਪਣੇ ਜਿਹੜੇ ਮੰਤਰੀ ਨੇ, ਸਰਕਾਰ ਨੇ, ਮੁੱਖ ਮੰਤਰੀ ਨੇ, ਉਹਨਾਂ ਨੂੰ ਅਸੀਂ ਖੁਸ਼ ਕਰਨ ਤੇ ਲੱਗੇ ਹੋਏ ਨੇ। ਅਸੀਂ ਤੇ ਸਰਕਾਰ ਨੂੰ ਜਵਾਬਦੇਹ ਆ, ਸਰਕਾਰ ਅੱਗੇ ਉਹਨੂੰ ਜਵਾਬਦੇਹ ਆ, ਕਾਨੂੰਨ ਨੂੰ। ਅਸੀਂ ਤੇ ਪਹਿਲਾਂ, ਸਾਨੂੰ ਕਿਹਨੇ ਕੁਰਸੀ ਦਿੱਤੀ ਆ, ਸਾਡਾ ਮਾਈ ਬਾਪ ਕੌਣ ਆ? ਅਸੀਂ ਤੇ ਆਪਣੇ ਮਾਈ ਬਾਪ ਨੂੰ ਜਵਾਬ ਦੇਣ। ਸਾਨੂੰ ਹਾਈ ਕੋਰਟ ਦੇ ਕਿਸੇ ਜੱਜ ਨੇ ਜਾਂ ਸਾਨੂੰ ਸੰਵਿਧਾਨ ਨੇ ਥੋੜ੍ਹਾ ਲਾਇਆ ਜਾਂ ਸਾਨੂੰ ਸੁਪਰੀਮ ਕੋਰਟ ਦਾ, ਸਾਨੂੰ ਤੇ ਜਿਹੜੀ ਸਰਕਾਰ ਆ, ਕਹਿੰਦੇ ਨੇ ਜਿਹਦੀ ਖਾਈਏ ਬਾਜਰੀ ਉਹਦੀ ਖਾਈਏ ਕਰੀਏ ਚਾਕਰੀ, ਉਹ ਹਿਸਾਬ ਆ। ਹੁਣ ਇਸ ਕਰਕੇ ਚਾਹੇ ਲੁਧਿਆਣਾ ਮੁਕੱਦਮਾ ਜਾਂ ਪਹਿਲਾਂ ਹੁੰਦੇ ਰਹੇ ਨੇ, ਪਟਿਆਲੇ ਕਿੰਨੇ ਭਾਨੇ ਸਿੱਧੂ ਦੇ ਖਿਲਾਫ, ਸੰਗਰੂਰ, ਪਟਿਆਲਾ, ਫਰੀਦਕੋਟ, ਕਿੱਥੇ ਕਿੱਥੇ ਰਜਿੰਦਰ ਸਿੰਘ ਤੱਗੜ ਦੇ ਲਗਾਤਾਰ 4-5 ਪਰਚੇ ਦਰਜ ਕਰ ਦਿੱਤੇ ਹੈਗੇ। ਮਾਲਵਿੰਦਰ ਸਿੰਘ ਮਾਲੀ ਨੇ ਕੋਈ ਗੱਲ ਵੀ ਨਹੀਂ ਕੀਤੀ, ਉਹਦੇ ਖਿਲਾਫ ਮੁਕੱਦਮਾ ਦਰਜ ਕਰ ਦਿੱਤਾ। ਹੁਣ ਇਹਦੇ 'ਚ ਕੋਈ ਸ਼ੱਕ ਨਹੀਂ, ਅਗਰ ਉਸ ਵਕੀਲ ਨੇ, ਜਿਹੜਾ ਇੱਕ ਸੋਸ਼ਲ ਐਕਟਿਵਿਸਟ ਆ ਔਰ ਵਕੀਲ ਆਪਣੇ ਆਪ ਨੂੰ ਦੱਸਦੇ, ਅਗਰ ਉਹਨੇ ਵਾਕਈ ਵੀਡੀਓ ਮੋਰਫਡ ਕੀਤੀ ਆ, ਡਾਕਟਰਡ ਕੀਤੀ ਆ, ਐਡੀਟਿੰਗ ਕੀਤੀ ਆ, ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਪਰ ਪੰਜਾਬ ਬੈਟਲ ਗਰਾਊਂਡ ਨਹੀਂ ਆ। ਪੰਜਾਬ ਦਿੱਲੀ ਵਾਲਿਆਂ ਦੇ ਪੋਲੀਟੀਕਲ ਮੰਤਵ ਪੂਰਾ ਕਰਨ ਵਾਸਤੇ ਪੰਜਾਬ ਨਹੀਂ ਆ, ਪੰਜਾਬ ਤੇ ਪੰਜਾਬੀਆਂ ਵਾਸਤੇ ਆ। ਪਰ ਇੱਥੇ ਪੰਜਾਬ ਕੀ ਹੈ ਕਿ ਦਿੱਲੀ ਦੇ ਵਿੱਚ ਬੈਠੇ ਜਿਹੜੇ aam aadmi party ਦੇ ਲੀਡਰ, ਉਹਨਾਂ ਦੀ ਆਓ ਭਗਤ ਕਰਨ ਵਾਸਤੇ ਥੋੜ੍ਹਾ ਹੈਗਾ। ਇਸ ਕਰਕੇ ਇਹ ਜਿਹੜੀ ਸਥਿਤੀ ਆ, ਇਹ ਸਰਕਾਰ, ਪੰਜਾਬ ਸਰਕਾਰ ਗਲਤ ਕਰ ਰਹੀ, ਗਲਤ ਐਗਜ਼ਾਮਪਲਾਂ ਸੈੱਟ ਕਰ ਰਹੀ ਆ। ਕੱਲ੍ਹ ਨੂੰ ਮੰਨ ਲਓ ਇੱਥੇ ਕਾਂਗਰਸ ਸਰਕਾਰ ਬਣ ਜਾਂਦੀ ਜਾਂ ਪਹਿਲਾਂ ਰਹੀਆਂ ਨਾ, ਰਾਹੁਲ ਗਾਂਧੀ ਦੇ ਖਿਲਾਫ ਬੀਜੇਪੀ ਵਾਲੇ ਪੱਪੂ ਪੱਪੂ ਕਹਿੰਦੇ ਸੀ, ਤੇ ਕੀ ਇੱਥੇ ਕੈਪਟਨ ਅਮਰਿੰਦਰ ਸਿੰਘ ਜਾਂ ਚਰਨਜੀਤ ਸਿੰਘ ਚੰਨੀ ਨੇ ਮੁਕੱਦਮੇ ਦਰਜ ਕੀਤੇ? ਰਾਹੁਲ ਗਾਂਧੀ ਦੀਆਂ ਬੜੀਆਂ ਗਲਤ ਪੇਸ਼ ਕਰਦੇ ਸੀ ਡਾਕਟਰ ਕਰਕੇ। ਇੱਥੇ ਤੇ ਚਰਨਜੀਤ ਚੰਨੀ ਨੂੰ ਕਹਿੰਦੇ ਸੀ ਕਿ ਜਦੋਂ ਉਹਨੇ ਕਿਹਾ ਕਿ ਕੱਪੜੇ ਚੰਗੇ ਪਾ ਲਓ ਕਰੋ, ਤੇ aam aadmi party ਵਾਲੇ ਹੀ ਕਹਿੰਦੇ ਸੀ ਕਿ ਤੂੰ ਰਿਸ਼ਤਾ ਕਰਨਾ, ਚੰਨੀ ਨੇ ਤੇ ਨਹੀਂ ਮੁਕੱਦਮਾ ਦਰਜ ਕਰਵਾਇਆ, ਜਾਂ ਸੁਖਜਿੰਦਰ ਸਿੰਘ ਰੰਧਾਵਾ ਜਾਂ ਰਾਜਾ ਅਮਰਿੰਦਰ ਸਿੰਘ ਥੋੜ੍ਹਾ ਇੱਦਾਂ ਮੁਕੱਦਮੇ ਦਰਜ ਕਰਾਏ। ਹੁਣ ਤੁਸੀਂ ਕਹਿੰਦੇ ਕਿ ਸਾਡੇ ਖਿਲਾਫ ਬੋਲਣ, ਉਹ ਜਿਹੜੀ ਪਾਰਟੀ ਧਰਨਿਆਂ ਚੋਂ ਨਿਕਲੀ, ਉਹ ਪਾਰਟੀ ਜਿਹੜੀ RTI ਚੋਂ ਨਿਕਲੀ ਹੋਈ ਪਾਰਟੀ, ਸੋਸ਼ਲ ਮੀਡੀਆ ਚੋਂ ਨਿਕਲੀ ਹੋਈ ਪਾਰਟੀ, ਉਹ ਕਹਿੰਦੇ ਸਾਡੇ ਖਿਲਾਫ ਨਾ ਕੋਈ ਗੱਲ ਕਰੇ। ਹੁਣ ਇਹ ਸਭ ਤੋਂ ਵੱਡੀ ਹੁਣ ਸਵਾਲ ਹੈ ਕਿ ਉਸ ਵਕੀਲ ਨੇ ਗਲਤ ਕੀਤਾ ਜਾਂ ਚੰਗਾ ਕੀਤਾ, ਪੰਜਾਬ ਦੇ ਵਿੱਚ ਜਿਹੜਾ ਮੁਕੱਦਮਾ ਵਾ ਉਹ ਦਰਜ ਕਿਉਂ ਹੋ ਰਿਹਾ? ਚਲੋ ਵਕੀਲ ਹੈ, ਕੇਸ ਲੜ ਵੀ ਲਊਗਾ, ਹਾਈ ਕੋਰਟ 'ਚ ਜ਼ਮਾਨਤ ਵੀ ਮਿਲੂਗੀ ਕਿ ਨਹੀਂ, ਉਹ ਇੱਕ ਸੈਪਰੇਟ ਇਸ਼ੂ ਆ। ਪਰ ਇਹ ਵਾਲਾ ਸਵਾਲ ਹੈ ਕਿ ਅਗਰ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਦੇ ਖਿਲਾਫ ਟਿੱਪਣੀਆਂ ਹੋ ਰਹੀਆਂ ਨੇ, ਉਹਦੇ 'ਚ ਪੰਜਾਬ 'ਚ ਮੁਕੱਦਮੇ ਦਰਜ ਕਿਉਂ ਹੋ ਰਹੇ ਨੇ? ਕੀ ਉਹ ਮੁਕੱਦਮੇ ਦਿੱਲੀ ਨਹੀਂ ਹੋ ਸਕਦੇ? ਚਾਹੇ ਆਪੇ ਮੰਨ ਕੇ ਚੱਲਦੇ ਆ ਕਿ ਦਿੱਲੀ ਪੁਲਿਸ ਸੈਂਟਰ ਸਰਕਾਰ ਦੇ ਅਧੀਨ ਆ, ਬਟ ਇੱਕ ਨਾਗਰਿਕ ਹੋਣ ਦੇ ਨਾਤੇ ਇੱਕ ਸਧਾਰਨ ਨਾਗਰਿਕ ਦੇ ਉੱਥੇ ਪਰਚੇ ਨਹੀਂ ਦਰਜ, ਸ਼ਿਕਾਇਤਾਂ ਨਹੀਂ ਦਰਜ ਹੋ ਰਹੀਆਂ। ਤੁਸੀਂ ਤੇ ਉਲਟਾ ਸੈਂਟਰ ਸਰਕਾਰ ਨੂੰ ਇਸ ਮਸਲੇ 'ਚ ਕਰ ਸਕਦੇ ਬਦਨਾਮ ਕਿ ਮੇਰੀ ਵੀਡੀਓ ਛੇੜਖਾਨੀ ਕੀਤੀ, ਮੁਕੱਦਮਾ ਨਹੀਂ ਦਰਜ ਕਰਦੇ, ਦਾ ਮਤਲਬ ਬੀਜੇਪੀ ਦਾ ਸਿੱਧਾ ਰੂਲ ਆ। ਤੁਸੀਂ ਉੱਥੇ ਕੰਪਲੇਂਟ ਦਿਓ ਨਾ, ਜਿਹੜੇ ਦਿੱਲੀ ਦੇ ਵਿੱਚ ਘੱਟੋ ਘੱਟ 1.5-2 ਕਰੋੜ ਆਬਾਦੀ ਰਹਿੰਦੀ, ਜੇ ਉਹਨਾਂ ਦਾ ਕੁਝ ਗਵਾਚ ਜਾਂ ਕੁਝ ਵੀ ਆ, ਉਹਨਾਂ ਦੀ ਜਾਨ ਮਾਲ ਦੀ ਰਾਖੀ ਦਾ ਸਵਾਲ ਆਉਂਦਾ, ਉਹ ਜੋ ਪੁਲਿਸ ਕੋਲ ਜਾਂਦੇ ਸ਼ਿਕਾਇਤ ਦਰਜ ਹੁੰਦੀ ਆ।
ਤੇ ਤੁਸੀਂ ਦਿੱਲੀ ਦੇ Arvind Kejriwal ਸਾਹਿਬ ਜਾਂ ਉੱਥੋਂ ਦੇ aam aadmi party ਦੇ ਲੀਡਰਾਂ ਨੂੰ ਮੁਕੱਦਮਾ ਦਰਜ ਕਰਨਾ, ਜਾਂ ਤੇ ਹੋਵੇ ਜਿਹੜਾ ਕਿਹੜਾ ਨਲਬ ਕੀ ਉਹ ਕਿਸ਼ੋਰ ਆ ਜਿਹੜਾ, ਜਾਂ ਤੇ ਹੋਵੇ ਉਹ ਪੰਜਾਬ ਦਾ ਰਹਿਣ ਵਾਲਾ, ਉਹ ਬੰਦਾ ਹੀ ਹੈ ਦਿੱਲੀ ਦਾ, ਤੇ ਦਿੱਲੀ 'ਚ ਹੀ ਮੁਕੱਦਮਾ ਦਰਜ ਹੋਣਾ ਚਾਹੀਦਾ ਹੈਗਾ ਨਾ, ਪੰਜਾਬ 'ਚ ਕਿਉਂ ਮੁਕੱਦਮਾ ਦਰਜ ਹੋ ਰਿਹਾ? ਇਹ ਆਉਣ ਵਾਲੇ ਸਮੇਂ ਤੇ ਇਸ ਤੇ ਸਿਆਸਤ ਹੋਏਗੀ ਔਰ ਹਾਈ ਕੋਰਟ ਦੇ ਵਿੱਚ ਰਿਲੀਫ ਮਿਲਦੀ ਕਿ ਨਹੀਂ ਮਿਲਦੀ ਉਹ ਇੱਕ ਵੱਖਰਾ ਇਸ਼ੂ ਆ। ਪਰ ਇਹ ਜਿਹੜਾ ਸਵਾਲ ਹੈ ਕਿ ਪੰਜਾਬ ਦੇ ਵਿੱਚ ਪੁਲਿਸ ਦੀ ਦੁਰਵਰਤੋਂ ਹੋ ਰਹੀ ਹੈ, ਉਹ ਕਾਨੂੰਨਨ ਤੌਰ ਤੇ ਸਹੀ ਨਹੀਂ ਹੈਗੀ। ਪਰ ਇਹ ਹੈ ਕਿ ਇਹ ਇੱਕ ਗਰਾਊਂਡ ਹੈ ਕਿ ਭਾਵਨਾਵਾਂ ਕਿਸੇ ਦੀਆਂ ਭੜਕ ਸਕਦੀਆਂ। ਹੁਣ ਭਾਵਨਾ aam aadmi party ਦੇ ਜਿੰਨੇ ਪੰਜਾਬ 'ਚ ਲੀਡਰ, ਉਹਨਾਂ ਸਾਰਿਆਂ ਦੀਆਂ ਭਾਵਨਾਵਾਂ ਭੜਕ ਚੁੱਕੀਆਂ ਨੇ। ਜਾਂ ਤੇ aam aadmi party ਦਾ ਇੱਕ ਸੈੱਲ ਜਿਹੜਾ ਐਸਸੀ ਭਾਈਚਾਰੇ ਦੇ ਪ੍ਰੈਜ਼ੀਡੈਂਟ ਨੇ, ਉਹ ਸ਼ਿਕਾਇਤ ਦਿੰਦੇ, ਪਰ ਆਮ ਵਰਕਰਾਂ ਕੋਲ ਜਿਹੜੀਆਂ ਸ਼ਿਕਾਇਤਾਂ ਦਰਜ ਕਰਵਾਈਆਂ ਜਾ ਰਹੀਆਂ, ਇਹ ਆਪਣੇ ਆਪ 'ਚ ਇੱਕ ਵੱਡਾ ਕਿ ਤੁਸੀਂ ਪਾਵਰ ਦੀ ਜਿਹੜੀ ਆ ਮਿਸਯੂਜ਼ ਕਰ ਰਹੇ ਹੋ। ਹਾਂ, ਭਾਵਨਾਵਾਂ ਦੇ ਬੰਦੇ ਦੇ ਇੰਡੀਆ 'ਚ ਕਿਤੇ ਵੀ ਠੇਸ ਪਹੁੰਚ ਸਕਦੀ ਹੈਗੀ, ਪਰ ਜੇ ਕੇਜਰੀਵਾਲ ਸਾਹਿਬ ਨੂੰ ਨਹੀਂ ਠੇਸ ਪਹੁੰਚੀ, ਉਹਦੇ ਵਰਕਰਾਂ ਨੂੰ ਠੇਸ ਪਹੁੰਚ ਰਹੀ, ਤੇ ਇਹ ਮੁਕੱਦਮਾ ਤੇ ਕੇਜਰੀਵਾਲ ਸਾਹਿਬ ਵੀ ਕਰਵਾ ਸਕਦੇ, ਦਿੱਲੀ ਕੇਜਰੀਵਾਲ ਜਿਹੜੇ ਉੱਥੇ ਹੋਰ ਜਿਹੜੇ ਲੀਡਰ ਉਹ ਵੀ ਕਰਵਾ ਸਕਦੇ, ਪਰ ਪੰਜਾਬ aam aadmi party ਉਹ ਖੁਸ਼ ਕਰਨ ਤੇ ਲੱਗੀ ਹੋਈ ਹੈ ਤੇ aam aadmi party ਦੇ ਨੂੰ ਜਿਹੜੇ ਪੰਜਾਬ ਪੁਲਿਸ ਵਾਲੇ ਖੁਸ਼ ਕਰਨ ਤੇ ਲੱਗੇ ਹੋਏ ਨੇ।
ਜਿੱਥੇ ਲੀਡਰਸ਼ਿਪ ਖੁਸ਼ ਕਰ ਰਹੀ ਹੈ, ਸਰਕਾਰ ਖੁਸ਼ ਕਰ ਰਹੀ ਹੈ, ਉੱਥੇ ਲੀਡਰ ਖੁਦ ਅੱਜ ਜਦੋਂ ਦਿੱਲੀ ਜਾਂਦੇ ਆ ਤਾਂ ਉਦੋਂ ਉਹਨਾਂ ਦੇ ਚਿਹਰਿਆਂ ਉੱਤੇ ਇੱਕ ਵੱਖਰੇ ਤਰ੍ਹਾਂ ਦਾ ਖੇੜਾ ਸੀ, ਖੁਸ਼ੀ ਸੀ। ਉਹ ਇਸ ਕਰਕੇ ਸੀ ਕਿ ਕੌਨਫੀਡੈਂਸ 'ਚ ਆ ਗਿਆ ਕਿ ਹੁਣ ਦੋਨੇ ਪਾਸੇ ਦੀਆਂ ਜਿਹੜੀਆਂ ਲੀਡਰਸ਼ਿਪ ਹੈ ਦਿੱਲੀ ਤੇ ਪੰਜਾਬ ਵਾਲੀ ਮਿਲ ਕੇ ਦਿੱਲੀ ਵਾਲਾ ਮੋਰਚਾ ਫੇਰ ਫਤਿਹ ਕਰ ਲੈਣਗੇ।
ਦੇਖੋ, ਸਭ ਤੋਂ ਵੱਡੀ ਗੱਲ ਕਿ ਦਿੱਲੀ ਦੀ ਜਨਤਾ ਕੀ ਕਹਿੰਦੀ ਹੈਗੀ। ਦਿੱਲੀ ਤੇ ਪੰਜਾਬ ਤੋਂ ਬਾਅਦ ਹਿੰਦੁਸਤਾਨ ਦੇ ਲੋਕਾਂ ਨੂੰ ਇਸ ਪਾਰਟੀ ਤੇ ਵਿਸ਼ਵਾਸ ਨਹੀਂ ਹੈ। ਪੰਜਾਬ ਵਾਲਿਆਂ ਨੇ ਤੇ ਅਕਾਲੀਆਂ ਤੇ ਕਾਂਗਰਸੀਆਂ ਦੇ ਧੌਣ ਚੋਂ ਕਿੱਲਾ ਕੱਢਿਆ ਸੀ, ਔਰ ਜਿਹੜਾ ਦਿੱਲੀ ਜਿਹੜੀ ਆ ਉੱਥੋਂ ਦੇ ਜਿਹੜੀ ਆ ਕਾਂਗਰਸ ਤੇ ਬੀਜੇਪੀ ਦਾ ਬਰਾਬਰ ਦਾ ਵੋਟ ਹੈ ਸੀ, ਉਹ ਜਿਹੜਾ ਉੱਥੇ ਨਾ ਕਾਂਗਰਸ ਆਪਣੇ ਵੋਟ ਬੈਂਕ ਨੂੰ ਸੰਭਾਲ ਸਕੀ ਤੇ ਨਾ ਬੀਜੇਪੀ ਸੰਭਾਲ ਸਕੀ। ਹਰਿਆਣਾ ਇਲੈਕਸ਼ਨ ਹੋਈਆਂ, ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ। ਹਿਮਾਚਲ ਮੈਦਾਨ ਛੱਡ ਕੇ ਭੱਜ ਗਏ, ਉੱਤਰਾਖੰਡ ਮੈਦਾਨ ਛੱਡ ਕੇ ਭੱਜ ਗਏ ਸੀ। ਗੋਵਾ 'ਚ ਇਹਨਾਂ ਨੂੰ ਸੀਟਾਂ ਮਿਲੀਆਂ, ਗੁਜਰਾਤ 'ਚ ਮਿਲੇ, ਹੋਰ ਕਿਤੇ ਇਹਨਾਂ ਨੂੰ ਲੋਕਾਂ ਨਹੀਂ, ਤੇ ਇਹਨਾਂ ਨੇ ਬਹੁਤ ਜ਼ੋਰ ਲਾਇਆ। ਪੰਜਾਬ ਦੇ ਲੀਡਰਾਂ ਦਾ, ਪੰਜਾਬ ਦਾ ਪੈਸਾ ਵੀ ਲੱਗਾ, ਕਿਉਂਕਿ ਜਦੋਂ ਤੁਸੀਂ ਰਹਿੰਦੇ ਹੋ, ਖਾਂਦੇ ਹੋ, ਪੀਂਦੇ ਹੋ, ਤੇਲ ਤੇ ਪੰਜਾਬ ਦਾ, ਦਿੱਲੀ ਵੀ ਹੁਣ ਪੰਜਾਬ ਦਾ ਹੀ ਪੈਸਾ ਲੱਗੂਗਾ। ਹੋਟਲਾਂ ਦੇ ਵਿੱਚ ਰਹਿਣ ਦੇ ਰੂਪ ਦੇ ਵਿੱਚ, ਆਉਣ ਜਾਣ ਪੈਟਰੋਲ, ਰਹਿਣਾ ਸਹਿਣਾ, ਰੈਲੀ ਧਰਨੇ, ਉਹ ਹਰ ਇੱਕ ਐਮਐਲਏ ਨੂੰ, ਮੰਤਰੀ ਨੂੰ ਆਪਣੀ ਜੇਬ 'ਚੋਂ ਲਾਉਣਾ ਪਊਗਾ। ਚਲੋ ਮੰਤਰੀਆਂ ਦਾ, ਐਮਐਲਏ ਦਾ ਬੁੱਤਾ ਵੀ ਸਰ ਜੂਗਾ, ਲੀਡਰਾਂ ਦਾ ਨਹੀਂ ਸਰਨਾ ਹੈਗਾ, ਕੋਈ ਨਾ ਕੋਈ ਵੰਗਾਰਾਂ ਬਥੇਰੀਆਂ ਆ ਜਾਂਦੀਆਂ ਨੇ। ਹੁਣ ਇਹ ਗੱਲ ਹੈ ਕਿ ਦਿੱਲੀ ਦੇ ਵਿੱਚ aam aadmi party ਚੌਥੀ ਵਾਰ ਸਰਕਾਰ ਬਣਾਉਣ ਦੇ ਤਾਕ ਦੇ ਵਿੱਚ ਹੈ। ਜੇ ਤੇ ਦਿੱਲੀ ਦੀ ਜਨਤਾ ਨੂੰ ਪਿਛਲੇ ਤਿੰਨ ਉਹਨਾਂ ਨੇ ਸਰਕਾਰਾਂ ਦੇਖ ਲਈਆਂ aam aadmi party, ਜੇ ਤੇ ਉਹਨਾਂ ਨੂੰ ਚੰਗੇ ਕੰਮ ਲੱਗੇ ਤੇ ਲਾਜ਼ਮੀ ਤੌਰ ਤੇ Arvind Kejriwal ਨੂੰ ਵੋਟਾਂ ਪੈ ਜਾਣਗੀਆਂ। ਦੂਜਾ ਸਵਾਲ ਇਹ ਹੈ ਕਿ ਉੱਥੇ ਹੱਲੇ aam aadmi party ਦੇ ਮੁਕਾਬਲੇ ਬੀਜੇਪੀ ਨੇ ਕੋਈ ਪੱਤੇ ਖੋਲ੍ਹੇ ਹੈਗੇ, ਕਾਂਗਰਸ ਨੇ ਨਹੀਂ ਕੋਈ ਪੱਤੇ ਖੋਲ੍ਹੇ ਹੈਗੇ, ਉਹਨਾਂ ਦੀ ਰਣਨੀਤੀ ਕੀ ਹੈ? ਪਰ ਸਵਾਲ ਹੈ ਕਿ Aam aadmi party ਨੂੰ ਜੇ ਲੋਕਾਂ ਨੇ ਉਹਨਾਂ ਦੀ ਨੀਤੀਆਂ ਨੂੰ ਪਸੰਦ ਕੀਤਾ, ਫਿਰ ਪੰਜਾਬ ਦੇ ਉੱਥੇ ਐਮਐਲਏ ਜਾਂ ਮੰਤਰੀਆਂ ਨੂੰ ਦੀ ਕੋਈ ਵੈਲਿਊ ਨਹੀਂ ਪੈਣੀ ਹੈਗੀ, ਕਿਉਂਕਿ ਜਦੋਂ ਉੱਥੇ ਸਰਕਾਰਾਂ ਬਣੀਆਂ ਉਦੋਂ ਤੇ ਪੰਜਾਬ ਦੇ ਵਿੱਚ ਐਮਐਲਏ ਪਾਰਟੀ ਦਾ ਗਠਨ ਵੀ ਨਹੀਂ ਹੋਇਆ ਸੀ, ਐਮਐਲਏ ਜੰਮੇ ਵੀ ਨਹੀਂ ਸੀ। ਉਹ ਤੇ ਪਿਛਲੀਆਂ 3 ਟਰਮਾਂ ਤੋਂ ਉੱਥੇ ਸਰਕਾਰ ਇੱਕ 49 ਦਿਨ ਵਾਸਤੇ, ਫਿਰ 2 ਟਰਮਾਂ ਕੰਪਲੀਟ 5-5 ਸਾਲ ਵਾਲੀਆਂ। ਹੁਣ ਉੱਥੇ ਏਜੰਡਾ ਉਹੀ ਆ, ਐਜੂਕੇਸ਼ਨ, ਹੈਲਥ। ਉੱਥੇ ਤੇ ਹੁਣ ਬੁੜੀਆਂ ਨੂੰ ਉੱਥੇ ਵੀ ਕਹਿਤਾ 1000 ਰੁਪਈਆ। ਹੁਣ ਸਵਾਲ ਹੈ ਕਿ ਪੰਜਾਬ ਤੋਂ ਕਾਂਗਰਸੀ ਲੀਡਰ ਵੀ ਜਾਣਗੇ, ਬੀਜੇਪੀ ਵਾਲੇ ਵੀ ਜਾਣਗੇ। ਪੰਜਾਬ ਦੀਆਂ 3 ਸਾਲ ਦੀ ਸਰਕਾਰ ਹੋ ਗਈ ਆ ਲਗਭਗ, 3 ਕੁ ਮਹੀਨੇ ਬਾਕੀ ਰਹਿ ਗਏ। ਪੰਜਾਬ ਦੀਆਂ ਬੁੜੀਆਂ ਨੂੰ ਤਾਂ ਹਜ਼ਾਰ ਹਜ਼ਾਰ ਰੁਪਈਆ ਨਹੀਂ ਦਿੱਤੇ, ਦੇ ਨਹੀਂ ਪਏ, ਤੇ ਦਿੱਲੀ ਵਾਲਿਆਂ ਨੂੰ ਕਿੱਥੋਂ ਦੇ ਲੈਣਗੇ? ਕਿਉਂਕਿ ਪਹਿਲਾਂ ਬਿਜਲੀ ਪਾਣੀ ਦੇ ਚੱਲਦਿਆਂ ਵੋਟਾਂ ਪੈ ਗਈਆਂ। ਹੁਣ ਨਵਾਂ ਜਿਹੜਾ aam aadmi party ਨੇ ਉੱਥੇ ਸਿਆਸੀ ਬੁਰਕੀ ਪਾਈ ਆ ਲੋਕਾਂ ਨੂੰ, ਉਹ 1000 ਰੁਪਈਆ, ਜਿਹੜਾ ਪੰਜਾਬ ਦੇ ਵਿੱਚ ਵੀ 1000 ਰੁਪਈਆ ਦੀ ਬੁਰਕੀ, ਤੇ ਬਾਕੀ ਪੰਜਾਬ ਦੀ ਜਨਤਾ ਨੇ ਅਕਾਲੀਆਂ ਤੇ ਕਾਂਗਰਸੀਆਂ ਧੌਣ ਚੋਂ ਕਿੱਲਾ ਕੱਢਿਆ ਸੀ। ਹੁਣ ਉੱਥੇ ਵੇਖਦਾ, ਪਰ ਹੁਣ ਇਹ ਕਿ ਪੰਜਾਬ ਦੇ ਜਿਹੜੇ ਐਮਐਲਏ 92 ਐਮਐਲਏ, ਹੁਣ ਤੇ ਚਲੋ 94 ਹੋ ਗਏ ਨੇ ਤੇ ਮੰਤਰੀ ਪਾ ਕੇ, ਪੰਜਾਬ 'ਚ ਇਹਨਾਂ ਨੂੰ ਕੰਮ ਕਰਨ ਦਾ ਮੌਕਾ ਹੀ ਨਹੀਂ ਮਿਲ ਰਿਹਾ। ਔਰ ਪਿਛਲੇ ਲਗਭਗ 3 ਸਾਲਾਂ ਤੋਂ ਪਿੰਡਾਂ ਦੇ ਵਿੱਚ ਇੱਕ ਇੱਟ ਵੀ ਨਹੀਂ ਲੱਗੀ, ਸ਼ਹਿਰਾਂ ਦੇ ਵਿੱਚ ਵੀ ਕੋਈ ਵਿਕਾਸ ਨਹੀਂ ਹੋਇਆ। ਇਸੇ ਕਰਕੇ ਸ਼ਹਿਰ ਦੇ ਲੋਕਾਂ ਨੇ aam aadmi party ਨੂੰ ਵੋਟਾਂ ਨਹੀਂ ਪਾਈਆਂ। ਨਗਰ ਨਿਗਮ ਇਹਨਾਂ ਦੀ ਨਹੀਂ ਬਣੀ। ਪਟਿਆਲੇ ਵੀ ਧੱਕੇ ਕਿ 26 ਜਾਣਿਆਂ ਦੇ ਕਾਗਜ਼ੀ ਰੱਦ ਕਰਵਾ ਦਿੱਤੇ, ਭਰ ਨਹੀਂ ਦਿੱਤੇ ਗਏ, ਫਿਰ ਖੋਹ ਕੇ ਲੈ ਗਏ। ਬਾਕੀ ਜਿਹੜੀਆਂ 4 ਨਗਰ ਨਿਗਮਾਂ ਉੱਥੇ ਇਹਨਾਂ ਦੀ ਬਹੁਮਤ ਨਹੀਂ ਮਿਲਿਆ। ਹੁਣ ਖਰੀਦੋ ਫਰੋਖਤ ਜਾਂ ਤੋੜ ਜੋੜ ਤੋੜ ਚੱਲ ਰਿਹਾ ਹੈਗਾ। ਜੇ ਸ਼ਹਿਰਾਂ 'ਚ ਵਿਕਾਸ ਕੀਤਾ ਹੁੰਦਾ ਤੇ ਫਿਰ ਇਹਨਾਂ ਦੀ ਪਟਿਆਲੇ ਤੋਂ ਨਾਲ ਨਾਲ, ਚਲੋ ਪਟਿਆਲੇ ਤੱਕ ਹੀ, ਬਾਕੀ ਜਗ੍ਹਾ ਵੀ ਧੱਕਾ ਕੀਤਾ, ਫਿਰ ਵੀ ਇਹਨਾਂ ਦੇ ਮੇਅਰ ਬਣਨੇ ਚਾਹੀਦੇ, ਨਹੀਂ ਬਣਨੇ। ਹੁਣ ਜਿਹੜੇ ਐਮਐਲਏ ਪੰਜਾਬ ਦੇ ਮੰਤਰੀ, ਉਹ ਜਦੋਂ ਦੀ ਪੰਜਾਬ ਦੇ ਵਿੱਚ ਸਰਕਾਰ ਬਣੀ ਆ, ਉਹਨਾਂ ਦੇ ਤਾਂ ਇੱਥੇ ਪੈਰ ਹੀ ਘੱਟ ਲੱਗੇ ਨੇ। ਗੱਡੀਆਂ ਦੇ ਤੇ ਸਰਕਾਰੀ ਗੱਡੀਆਂ ਦੇ ਟਾਇਰ ਵੀ ਘਸ ਗਏ ਤੇ ਐਮਐਲਏ ਦੇ ਪੈਰ ਵੀ ਘਸ ਗਏ ਤੇ ਜੇਬਾਂ ਵੀ ਘਸ ਗਈਆਂ। ਕਿਉਂਕਿ ਜੇਬਾਂ ਦਿੱਲੀ ਜਾਓਗੇ, ਛੱਤੀਸਗੜ੍ਹ ਜਾਓਗੇ, ਗੁਜਰਾਤ ਜਾਓਗੇ, ਜੇਬਾਂ ਭਰ ਕੇ ਜਾਣੀਆਂ ਪੈਂਦੀਆਂ, ਉਹ ਖਾਲੀ ਹੋ ਜਾਂਦੀਆਂ। ਦਿੱਲੀਓਂ ਜਿਹੜੇ ਆਉਂਦੇ ਨੇ ਵਰਕਰ, ਉਹਨਾਂ ਵਾਸਤੇ ਤਾਂ ਪੰਜਾਬ 'ਚ ਤਾਂ ਬਹੁਤ ਸਾਰੀਆਂ 18 ਆਈਆਂ ਨੇ, ਹੋਟਲ ਪ੍ਰਬੰਧ ਕੀਤੇ ਜਾਂਦੇ ਨੇ, ਸਰਕਾਰੀ ਰੈਸਟ ਹਾਊਸ ਆ, ਕੋਠੀਆਂ ਨੇ। ਜਦੋਂ ਆਪਣੇ ਪੰਜਾਬ ਦੇ ਐਮਐਲਏ ਤੇ ਮੰਤਰੀ ਜਾਂਦੇ, ਉੱਥੇ ਉਹਨਾਂ ਨੂੰ ਕੋਈ ਜਗ੍ਹਾ ਨਹੀਂ ਮਿਲਦੀ। ਇਹਨਾਂ ਨੂੰ ਆਪਣੇ ਖਰਚੇ ਤੇ ਜਹਾਜ਼ 'ਚ ਟਿਕਟਾਂ ਲੈਣੀਆਂ ਪੈਂਦੀਆਂ ਨੇ। ਛੱਤੀਸਗੜ੍ਹ ਵੀ ਮੰਤਰੀ ਜਹਾਜ਼ ਦੀਆਂ ਟਿਕਟਾਂ ਤੋਂ ਲੈ ਕੇ ਗਏ ਨੇ, ਮੱਧ ਪ੍ਰਦੇਸ਼ ਵੀ, ਰਾਜਸਥਾਨ ਵੀ। ਹੁਣ ਉਹ ਸਵਾਲ ਹੈ ਕਿ ਉਹ ਪੈਸਾ ਕਿੱਥੋਂ ਆਉਣਾ ਹੈਗਾ। ਇੱਕ ਤੇ ਪੰਜਾਬ ਦਾ ਇੱਕ ਮੰਤਰੀ ਆ, ਉਹ ਦਿੱਲੀ ਜਾਊਗਾ, ਗੱਡੀ ਉਹਦੀ ਪਹਿਲਾਂ ਹੀ ਚੱਲ ਗਈ ਹੋਊਗੀ, ਆਪ ਉਹ ਜਹਾਜ਼ ਤੇ ਜਾਊਗਾ। ਉਹ ਜਿੱਥੇ ਵੀ ਉਹ ਜਾਂਦਾ ਹੈਗਾ, ਪੰਜਾਬ ਤੋਂ ਹੀ ਗੱਡੀ ਜਾਂਦੀ ਹੈ। ਉਹਨੂੰ ਆਪਣੀ ਗੱਡੀ ਤੇ ਭਰੋਸਾ, ਉਹ ਗੱਡੀ ਦੇ ਵਿੱਚ ਪਤਾ ਨਹੀਂ ਕੀ ਜੰਤਰ ਫਿੱਟ ਕੀਤੇ ਹੈਗੇ ਨੇ। ਇੱਦਾਂ ਦੇ 2-3 ਹੋਰ ਮੰਤਰੀ ਵੀ ਹੈਗੇ ਨੇ, ਉਹ ਖਾਲੀ ਗੱਡੀ ਮਿਰਜੇ ਦੀ, ਜਿਵੇਂ ਕਹਿੰਦੇ ਨੇ ਖਾਲੀ ਘੋੜੀ ਛਣਕਦੀ ਜਾਂਦੀ ਹੈਗੀ, ਉੱਦਾਂ ਹੀ 2-3 ਮੰਤਰੀਆਂ ਦੀ ਗੱਡੀਆਂ ਖਾਲੀ ਜਾਂਦੀਆਂ, ਡਰਾਈਵਰ ਲੈ ਕੇ ਜਾਂਦਾ, ਫਿਰ ਮੰਤਰੀ ਜਹਾਜ਼ 'ਚ ਉਤਰਨਗੇ, ਫਿਰ ਗੱਡੀ ਜਾਊਗੀ, ਫਿਰ ਮੰਤਰੀ ਸਾਹਿਬ 2-3 ਬੈਠਣਗੇ। ਹੁਣ ਇਹ aam aadmi party ਦੇ ਜਿਹੜੇ ਐਮਐਲਏ ਮੰਤਰੀ ਆ, ਪੰਜਾਬ ਤੋਂ ਬਾਅਦ Himachal busy, UP busy, Uttarakhand busy, Chhattisgarh busy, Madhya Pradesh busy, Goa busy, Gujarat busy, Rajasthan busy.
ਫਿਰ ਪੰਜਾਬ ਦੀਆਂ ਇਲੈਕਸ਼ਨ ਆ ਜਾਓ, ਜਨਰਲ ਇਲੈਕਸ਼ਨ ਆ ਗਈ ਲੋਕ ਸਭਾ ਦੀ, ਜਿਮਨੀ ਚੋਣਾਂ ਆ ਗਈਆਂ, ਪੰਚਾਇਤੀ ਚੋਣਾਂ ਆ ਗਈਆਂ, ਨਗਰ ਨਿਗਮ ਚੋਣਾਂ ਆ ਗਈਆਂ। ਮਤਲਬ ਜਿਵੇਂ ਨਵੀਂ ਵਿਆਹੀ ਜੋੜਾ ਨਹੀਂ ਹੁੰਦਾ, ਉਹ ਘੁੰਮਦਾ ਹੀ ਰਹਿੰਦਾ ਹੈਗਾ। ਇਹਨਾਂ ਦਾ ਵੀ ਪਿਛਲੇ 3 ਸਾਲਾਂ ਤੋਂ aam aadmi party ਪੰਜਾਬ ਦੇ ਐਮਐਲਏ ਦੇ ਮੰਤਰੀਆਂ ਦਾ ਹਨੀਮੂਨ ਨਹੀਂ ਖਤਮ ਹੋਇਆ। ਦੇ ਤੇਰੇ ਦੀ ਤੇਰੇ ਦਿੱਲੀ ਵਾਲਿਆਂ ਨੇ ਇਹਨਾਂ ਦੀਆਂ ਘੀਸੀਆਂ ਕਰਾਤੀਆਂ, ਘੀਸੀਆਂ ਤੇ ਘੀਸੀਆਂ ਹੋ ਰਹੀਆਂ ਨੇ। ਪਰ ਇਹ ਵੀ ਕਹਿੰਦੇ ਕਿ ਇੱਕ ਤੇ ਰਣਨੀਤੀ ਤੈਅ ਕੀਤੀ ਗਈ ਕਿ ਕਿਹੜੇ ਕਿਹੜੇ ਮੰਤਰੀ, ਕਿਹੜੇ ਕਿਹੜੇ ਐਮਐਲਏ ਦੀਆਂ ਡਿਊਟੀਆਂ ਲੱਗਣਗੀਆਂ, ਹੋ ਸਕਦਾ ਕਿ ਫੰਡ ਵੀ ਅਰੇਂਜ ਕਰਨੇ ਪੈਣ। ਤੀਜੀ ਗੱਲ ਹੈ ਕਿ ਉਹਨਾਂ ਨੇ ਕਹਿੰਦੇ ਕਿ ਜਿਹੜੀ ਖਬਰ ਛਪਵਾਈ ਗਈ ਹੈ ਕਿ ਕੇਜਰੀਵਾਲ ਸਾਹਿਬ ਨੇ ਬੜੀ ਤਾਰੀਫ ਕੀਤੀ ਹੈ ਕਿ ਤੁਸੀਂ ਨਗਰ ਨਿਗਮ ਚੋਣਾਂ ਜਿੱਤ ਕੇ ਆਏ, ਵੀ bhagwant mann ਔਰ ਕੇਜਰੀਵਾਲ ਦੀਆਂ ਜਿਹੜੀਆਂ ਨੀਤੀਆਂ ਤੇ ਜਿਹੜੀ ਆ ਉਹ ਮੋਹਰ ਲੱਗੀ ਆ।
ਤਾਂ ਜਿੱਥੇ ਇਹ ਮਸਲਾ ਹੈ, ਹੁਣ ਦੇਖਦੇ ਹਾਂ ਕਿ ਇਹਦਾ ਅਸਰ ਕਿੰਨਾ ਕੁ ਹੋਣਾ ਤੇ ਕਿੰਨਾ ਕੁ ਬੂਰ ਪੈਂਦਾ aam aadmi party ਦੇ ਦਾਅਵਿਆਂ ਨੂੰ ਤੇ ਜਿਹੜੇ ਪਰਚਿਆਂ ਦੀ ਕਹਾਣੀ ਰਹੀ। ਇੱਕ ਤੀਜਾ ਮਸਲਾ ਲਗਾਤਾਰ ਚਰਚਾ 'ਚ ਹੈ, ਸ਼ਾਇਦ ਇਹ ਚਰਚਾ ਉਦੋਂ ਤੱਕ ਜਾਰੀ ਰਹੇਗੀ ਜਦੋਂ ਗੱਲ ਤਣ ਪੱਤਨ ਨਹੀਂ ਲੱਗਦੀ। ਹੁਣ SGPC ਦੀ ਅੰਤਰਿਮ ਕਮੇਟੀ ਦੀ ਮੀਟਿੰਗ 30 ਦਸੰਬਰ ਦਾ ਸਮਾਂ ਦਿੱਤਾ ਗਿਆ, ਏਜੰਡੇ ਵੀ ਪਹੁੰਚ ਗਏ ਆ ਮੈਂਬਰਾਂ ਕੋਲ। ਹੁਣ ਉਸ ਮੀਟਿੰਗ ਦੇ ਉੱਤੇ ਸਭ ਦੀ ਨਜ਼ਰ ਟਿਕੀ ਰਹੇਗੀ, ਕਿਉਂਕਿ 19 ਤਰੀਕ ਨੂੰ ਜਿਹੜੀ ਮੀਟਿੰਗ ਹੋਈ ਹੈ ਉਹਦੇ ਉੱਤੇ ਸਵਾਲ ਬੜੇ ਉੱਠੇ, ਜਿਹੜੇ ਫੈਸਲੇ ਲਏ ਗਏ। ਇੱਕ ਦੋ ਫੈਸਲੇ ਐਸੇ ਨੇ, ਕਹਿੰਦੇ SGPC ਪ੍ਰਧਾਨ ਨੂੰ ਵੀ ਤੰਗ ਕਰਦੇ ਆ ਸੌਣ ਤੋਂ ਪਹਿਲਾਂ, ਉਹ ਵੀ ਮਾਨਸਿਕ ਤੌਰ ਤੇ ਦਬਾਅ ਹੇਠ ਚੱਲ ਰਹੇ ਆ।
ਦੇਖੋ, ਇਹ ਜਿਹੜੇ 30 ਤਰੀਕ ਦੀ ਜਿਹੜੀ ਮੀਟਿੰਗ ਹੈ ਕਾਫੀ ਮਹੱਤਵਪੂਰਨ ਮੀਟਿੰਗ ਹੈ। ਵੈਸੇ ਤੇ ਹਰ ਮੀਟਿੰਗ ਹੀ ਮਹੱਤਵਪੂਰਨ ਹੁੰਦੀ ਹੈ, ਪਰ ਕੁਝ ਮੀਟਿੰਗਾਂ ਦੇ ਵਿੱਚ ਅਜਿਹੇ ਏਜੰਡੇ ਆ ਜਾਂਦੇ ਨੇ ਜਿਹਨੂੰ ਲੈ ਕੇ ਚਰਚਾ ਦਾ ਵਿਸ਼ਾ ਬਣ ਜਾਂਦੀ ਆ। ਹੁਣ ਕਿਉਂਕਿ ਜਿਹੜੀ ਆ ਮੀਟਿੰਗ 23 ਵਾਲੀ ਕੈਂਸਲ ਦੀ, ਇਹ ਬਹੁਤ ਸਾਰੇ ਮਹੱਤਵਪੂਰਨ ਏਜੰਡੇ ਸੀ ਜਿਹਨੂੰ ਡੈਫਰ ਕੀਤਾ ਗਿਆ। ਉਹਦੇ 'ਚ ਹੁਣ ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ akali dal ਦੇ ਲੀਡਰ ਕਹਿ ਰਹੇ ਨੇ ਕਿ ਧਾਮੀ ਸਾਹਿਬ ਦੇ ਰੁਝੇਵੇਂ ਨਿੱਜੀ ਸੀ, ਜੇ ਪਹਿਲਾਂ ਰੁਝੇਵੇਂ ਨਿੱਜੀ ਸੀ ਤੇ ਫਿਰ 23 ਤਰੀਕ ਦੀ ਮੀਟਿੰਗ ਰੱਖਣ ਦੀ ਲੋੜ ਨਹੀਂ ਹੁੰਦੀ। ਇੱਕ ਹੁੰਦਾ ਕਿ ਸਡਨਲੀ ਤੁਹਾਡੇ ਘਰ 'ਚ ਕੰਮ ਪੈ ਜਾਂਦਾ ਤੇ ਉਹਨੂੰ ਰੁਝੇਵਾਂ ਨਹੀਂ ਕਹਿੰਦੇ ਹੈਗੇ। ਰੁਝੇਵੇਂ ਉਹ ਹੁੰਦੇ ਜਿਹੜੇ ਆਲਰੇਡੀ ਫਿਕਸ ਹੁੰਦੇ ਨੇ। ਕੋਈ ਘਰ 'ਚ ਅਖੰਡ ਪਾਠ ਹੈ, ਕੋਈ ਖੁਸ਼ੀ ਦਾ ਪ੍ਰੋਗਰਾਮ, ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ, ਉਹਨੂੰ ਰੁਝੇਵੇਂ ਕਹਿੰਦੇ ਨੇ। ਡੇ ਟੂ ਡੇ ਰੁਝੇਵੇਂ ਤੇ ਸਾਰੇ ਦੇ ਚੱਲਦੇ ਰਹਿੰਦੇ ਹੈਗੇ ਨੇ ਔਰ ਮੀਟਿੰਗ ਪਹਿਲਾਂ ਪ੍ਰਧਾਨ ਨੂੰ ਪੁੱਛ ਕੇ ਹੀ ਰੱਖੀ ਜਾਂਦੀ ਹੈਗੀ ਆ। ਚਲੋ ਵਜ੍ਹਾ ਹੋ ਸਕਦੀ ਉਹ ਸ਼੍ਰੋਮਣੀ ਕਮੇਟੀ ਵੀ ਤੇ ਸ਼੍ਰੋਮਣੀ akali dal ਵੀ 23 ਤਰੀਕ ਨੂੰ ਕਿਹੜੀ ਮੀਟਿੰਗ ਕਿਉਂ ਕੈਂਸਲ ਹੋਈ ਉਸ 'ਤੇ ਪਰਦਾ ਪਾਉਣ ਦੀ ਕੋਸ਼ਿਸ਼ ਕਰ। ਹੁਣ 30 ਤਰੀਕ ਹੈ, ਇੱਕ ਤਾਂ ਵੱਡੀ ਗੱਲ ਹੈ ਕਿ 23 ਨੂੰ ਇਸ ਕਰਕੇ ਵੀ ਡੈਫਰ ਕਰਤੀ ਹੋਗੀ, ਇੱਕ ਤੇ ਉਹ ਧਾਮੀ ਸਾਹਿਬ ਤੇ ਪ੍ਰੈਸ਼ਰ ਹੈ, ਦੂਜਾ ਹੋ ਸਕਦਾ ਕਿ ਸ਼ਹੀਦੀ ਦਾ ਦਿਹਾੜੇ ਚੱਲ ਰਹੇ ਨੇ ਉਹਦੇ ਕਰਕੇ ਡੈਫਰ ਕਰਤੀ ਹੋਗੀ। 28 ਤਰੀਕ ਤੱਕ ਤੇ ਸ਼ਹੀਦੀ ਦਿਹਾੜੇ ਨੇ, 30 ਤਰੀਕ ਨੂੰ ਮੀਟਿੰਗ ਰੱਖੀ, ਉਹਦੇ 'ਚ ਮੋਟੀਆਂ ਜਿਹੜੀਆਂ ਗੱਲਾਂ ਨੇ ਉਹਨੂੰ ਲੈ ਕੇ ਤੇ ਪੂਰਾ ਜੱਗ ਜਾਣ ਚੁੱਕਾ ਹੈਗਾ। ਇੱਕ ਤੇ ਕੀ ਜਿਹੜਾ giani harpreet singh ਹੋਣਾਂ ਨੂੰ ਲੈ ਕੇ ਧਾਮੀ ਸਾਹਿਬ ਹੋਣਾਂ ਨੇ ਸਡਨਲੀ ਏਜੰਡਾ ਲੈ ਕੇ ਆਏ ਨੇ, ਜਿਵੇਂ ਕਹਿੰਦੇ ਨੇ ਕੱਛ ਚੋਂ ਉਂਗਲੀ ਕੱਢ ਕੇ ਮਾਰਨੀ, ਉਵੇਂ ਇਹਨਾਂ ਨੇ ਪੰਥ ਦੇ ਕੱਛ 'ਚ ਉਂਗਲੀ ਕੱਢ ਕੇ ਮਾਰਨ ਦੀ ਕੋਸ਼ਿਸ਼ ਕੀਤੀ ਧਾਮੀ ਸਾਹਿਬ ਹੋਣਾਂ। ਉਹ ਮਹੱਤਵਪੂਰਨ ਏਜੰਡਾ ਹੈ ਕਿ ਉਹ ਜਿਹੜੀ ਕਮੇਟੀ ਬਣਾਈ ਹੈ 3 ਮੈਂਬਰੀ, ਜਿਹਦੇ 'ਚ ਰਘੂਜੀਤ ਸਿੰਘ ਵਿਰਕ ਹੋਣੀ ਆ ਸ਼੍ਰੋਮਣੀ ਕਮੇਟੀ ਦਾ ਸੀਨੀਅਰ ਮੀਤ ਪ੍ਰਧਾਨ, ਉਹ ਮੀਟਿੰਗ ਕਮੇਟੀ ਜਿਹੜੀ 3 ਮੈਂਬਰੀ ਰੱਦ ਕੀਤੀ ਜਾਊਗੀ।
ਤੀਜਾ ਜਿਹੜਾ ਸ਼੍ਰੋਮਣੀ ਕਮੇਟੀ ਨੇ ਪਿਛਲੀ ਤੋਂ ਪਿਛਲੀ ਮੀਟਿੰਗ 'ਚ ਨਰਾਇਣ ਸਿੰਘ ਚੌੜਾ ਨੂੰ ਪੰਥ ਚੋਂ ਛੇਕਣ ਵਾਲਾ ਮਤਾ ਪਾਸ ਕੀਤਾ, ਉਹ ਵਾਪਸ ਲਿਆ ਜਾਊਗਾ। ਇਹ ਜਿਹੜੇ ਦੋਨੇ ਮਸਲੇ ਨੇ, ਜਿਹੜੇ ਮਤੇ ਹੀ, ਕੀ ਇਹ ਹੁਣ ਅਕਾਲ ਤਖਤ ਸਾਹਿਬ ਨੂੰ ਸੌਂਪੇ ਜਾਣਗੇ ਕਿ ਸਿੰਘ ਸਾਹਿਬਾਨ ਫੈਸਲਾ ਲੈਣਗੇ ਕਿ ਇਸ ਤੇ ਕਰਨਾ ਕੀ ਹੈ? ਕਿਉਂਕਿ ਇਹ ਦੋਨੇ ਹੀ ਮਸਲੇ ਅਕਾਲ ਤਖਤ ਤੇ ਮੈਟਰ ਕਰਦੇ ਨੇ। ਸ਼੍ਰੋਮਣੀ ਕਮੇਟੀ ਦਾ ਇਹਨਾਂ ਮਸਲਿਆਂ ਦੇ ਨਾਲ ਕੋਈ ਲੈਣਾ ਦੇਣਾ ਸੀ। ਸ਼੍ਰੋਮਣੀ ਕਮੇਟੀ ਦਾ ਸਿਰਫ ਤੇ ਸਿਰਫ ਕੀ ਮਸਲਾ ਹੈਗਾ? ਗੁਰਧਾਮਾਂ ਦੀ ਸੇਵਾ ਕਰਨਾ ਤੇ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ। ਕੌਮ ਦੇ ਵਿੱਚ ਜਿਹੜੇ ਵਿਵਾਦ ਪੈਦਾ ਹੁੰਦੇ, ਇਹਨਾਂ ਦਾ ਕੋਈ ਰਾਈਟ ਨਹੀਂ ਇਹਨਾਂ ਦਾ ਸਿਰਫ। ਔਰ ਜਥੇਦਾਰ ਅੱਜ ਕੱਲ੍ਹ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨਹੀਂ ਹੈ। ਸ਼੍ਰੋਮਣੀ ਕਮੇਟੀ ਦੇ ਜਿਹੜੇ ਮੁਲਾਜ਼ਮ ਨੇ, ਉਹਨਾਂ ਨੂੰ ਲੈ ਕੇ ਮੀਟਿੰਗ ਹੋ ਸਕਦੀ ਹੈ। ਕੌਮ ਦੇ ਜਥੇਦਾਰਾਂ ਨੂੰ ਲੈ ਕੇ ਉਹਨਾਂ ਨੂੰ ਕੱਢਣਾ, ਉਹਨਾਂ ਦੇ ਖਿਲਾਫ ਕੋਈ ਸ਼ਿਕਾਇਤ ਆਉਂਦੀ ਨਹੀਂ ਆਉਂਦੀ, ਉਹਦਾ ਨਿਪਟਾਰਾ ਕਰਨਾ ਉਹ ਅਕਾਲ ਤਖਤ ਸਾਹਿਬ ਹੀ ਕਰ ਸਕਦਾ, ਉਹ ਐਗਜ਼ੈਕਟਿਵ ਦੇ ਕੋਲ ਨਹੀਂ ਹੈ ਰਾਈਟ। ਪਹਿਲਾਂ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਅਕਾਲ ਤਖਤ ਸਾਹਿਬ ਦੇ ਜਾਂ ਬਾਕੀ ਦੋ ਤਖਤਾਂ ਦੇ ਜਥੇਦਾਰ ਜਿਹੜੀ ਨਿਯੁਕਤੀ ਆ ਸ਼੍ਰੋਮਣੀ ਕਮੇਟੀ ਕਰਦੀ ਉਹਦੇ 'ਚ, ਪਰ ਜਿਹੜਾ ਬਾਕੀ ਜਿਹੜੇ ਮਸਲੇ ਗੰਭੀਰ ਆ ਜਾਂਦੇ, ਉਹ ਅਕਾਲ ਤਖਤ ਦਾ ਆਪਣਾ ਅਧਿਕਾਰ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਾਹੀਦਾ ਹੈ ਕਿ ਜਿਹੜੀ ਤੁਸੀਂ ਤੁਹਾਡੇ akali dal ਨੇ ਆਪੇ ਵੀਡੀਓ ਲੀਕ ਕਰਵਾਈ ਆ, ਆਪੇ ਇੰਟਰਵਿਊਆਂ ਕਰਵਾਈਆਂ, ਆਪੇ ਸ਼ਿਕਾਇਤਾਂ ਕਰਵਾਈਆਂ ਵਾ, ਉਹਦਾ ਜਿਹੜਾ ਰੈਜੂਲੇਸ਼ਨ ਪਾਸ ਕਰਕੇ ਕਿ ਸਾਡੇ ਕੋਲ ਇਹ ਸ਼ਿਕਾਇਤਾਂ ਪਹੁੰਚੀਆਂ ਨੇ, ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇਖਣ, ਜਾਂ ਜਿਨ੍ਹਾਂ ਨੇ ਸ਼ਿਕਾਇਤਾਂ ਕਰਵਾਈਆਂ ਨੇ, ਸੱਚੀਆਂ ਕਰਵਾਈਆਂ, ਝੂਠੀਆਂ ਕਰਵਾਈਆਂ, ਵੀਡੀਓ ਲੀਕ ਕਰਵਾਈ, ਐਡੀਟਿੰਗ ਕਰਵਾਈ, 1.5 ਮਿੰਟ ਦੀ ਕੱਢ ਕੇ ਦਿਖਾਈ, ਉਹਨਾਂ ਨੂੰ ਤੇ ਸਿਆਣਪ ਇਹ ਚਾਹੀਦੀ ਕਿ ਸ਼੍ਰੋਮਣੀ ਕਮੇਟੀ ਦੇ ਮੋਢੇ ਤੇ ਬੰਦੂਕ ਕਿਉਂ ਰੱਖਦੇ ਹੋ? ਤੁਸੀਂ ਸਿੱਧੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਦਿੰਦੇ ਵੀ ਆਹ ਜੀ ਸਾਨੂੰ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੇ ਖਿਲਾਫ ਸ਼ਿਕਾਇਤ ਮਿਲੀ ਆ, ਅਸੀਂ ਚਾਹੁੰਦੇ ਕਿ ਇਹਦਾ ਨਿਪਟਾਰਾ ਕੀਤਾ ਜਾਵੇ। ਤੁਸੀਂ ਵਾਇਆ ਧਾਮੀ ਲਾ ਕੇ ਤੇ ਧਾਮੀ ਵਾਲਾ ਜਿਹੜਾ ਮਸਲਾ ਤੁਹਾਡੇ ਉਲਟਾ ਪੈ ਗਿਆ। ਹੁਣ ਇਹ ਦੋ ਮਹੱਤਵਪੂਰਨ ਏਜੰਡੇ ਨੇ ਦੱਸਿਆ ਜਾ ਰਿਹਾ, ਜਿਹਨੂੰ ਲੈ ਕੇ ਕਿ ਵਾਕਈ ਜਿਹੜੇ 30 ਤਰੀਕ ਨੂੰ ਕਿ ਜਾਂ ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਪੱਕੇ ਤੌਰ ਤੇ ਕੱਢਣਗੇ ਜਾਂ ਉਹਨਾਂ ਖਿਲਾਫ ਜਿਹੜੀ ਬਣਾਈ ਹੋਈ ਕਮੇਟੀ ਦੀ ਹੁਣ ਸਿਫਾਰਿਸ਼ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਕਰਨਗੇ, ਔਰ ਦੂਜਾ ਨਰਾਇਣ ਸਿੰਘ ਚੌੜੇ ਵਾਲਾ ਇਸ਼ੂ। ਹੁਣ ਤੀਜਾ ਜਿਹੜੀ ਅੱਜ ਤੁਸੀਂ ਜਿਹੜੇ ਐਗਜ਼ੈਕਟਿਵ ਮੈਂਬਰ ਦੇ ਨਾਲ ਗੱਲ ਕੀਤੀ ਆ, ਉਹਦੇ ਸਪਸ਼ਟ ਹੀ ਕਹਿ ਰਹੇ ਨੇ, ਵੈਸੇ ਤੇ ਕਮੇਟੀ ਦਾ ਏਜੰਡਾ ਜਾਂ ਕਹਿੰਦੇ 48 ਘੰਟੇ ਪਹਿਲਾਂ ਜਾਂ 72 ਘੰਟੇ ਪਹਿਲਾਂ ਏਜੰਡਾ ਆ ਗਿਆ ਹੋਊਗਾ, ਕਿਉਂਕਿ ਅਜੇ 30 ਤਰੀਕ ਨੂੰ ਏਜੰਡਾ ਛਪੂਗਾ। ਉਹਦੇ 'ਚ ਦੇਖੋ ਕੀ ਏਜੰਡਾ ਆਉਂਦਾ ਕਿ ਗੁਪਤ ਏਜੰਡਾ ਕੀ ਹੋਏਗਾ, ਕਿਉਂਕਿ ਪਿਛਲੀ ਵਾਰ ਤੇ ਗੁਪਤ ਏਜੰਡਾ ਸੀ, ਅਚਾਨਕ ਗਿਆਨੀ ਹਰਪ੍ਰੀਤ ਸਿੰਘ ਵਾਲਾ ਇਸ਼ੂ ਲੈ ਆਂਦਾ ਹੈਗਾ ਤੇ ਇੱਕ ਕਮੇਟੀ ਬਣਾ, ਕਿਉਂਕਿ ਮੈਜੋਰਟੀ ਜਿਹੜੀ ਐਗਜ਼ੈਕਟਿਵ ਦੇ ਵਿੱਚ ਆ ਉਹ 9 ਚੋਂ 8 ਬੰਦੇ ਤੇ ਸ਼ਾਇਦ ਇਹਨਾਂ ਦੇ ਹੀ ਆ। ਇਸ ਕਰਕੇ ਉਹ ਜਿਹਦੀ ਮੈਜੋਰਟੀ ਆ ਉਹ ਤੇ ਧੱਕਾ ਵੀ ਕਰ ਸਕਦਾ, ਉਹ ਜਿਹੜੀ ਕਿਉਂਕਿ ਉਹਨੇ ਵਿਰੋਧ ਨਹੀਂ, ਹਾਲਾਂਕਿ ਕਈਆਂ ਨੇ ਆਪਣਾ ਡਾਇਸੈਂਟ ਨੋਟ ਜਿਹੜਾ ਇਤਰਾਜ਼ ਵੀ ਨੋਟ ਕਰਵਾਇਆ ਗਾ, ਲੇਕਿਨ ਇਸ ਦੇ ਬਾਅਦ ਉਹ ਕਮੇਟੀ ਬਣ ਗਈ। ਹੁਣ ਜਦੋਂ ਪੰਥ ਦਾ ਇਤਰਾਜ਼ ਆਇਆ ਤੇ ਫਿਰ ਮਾਨਸਿਕ ਤੌਰ ਤੇ ਧਾਮੀ ਸਾਹਿਬ ਤੇ ਵੀ ਪ੍ਰੈਸ਼ਰ ਪੈ ਗਿਆ, ਤੇ ਪ੍ਰੈਸ਼ਰ ਰਹਿਣ ਤੋਂ ਪਹਿਲਾਂ ਹੀ ਸੂਝ-ਬੂਝ ਰੱਖਣੀ ਚਾਹੀਦੀ ਸੀ ਕਿ ਮੇਰਾ ਤੇ ਅਧਿਕਾਰ ਨਹੀਂ ਹੈ, ਕਿਉਂਕਿ ਤੁਸੀਂ ਉਸ ਜਥੇਦਾਰ ਦੇ ਖਿਲਾਫ ਸ਼ਿਕਾਇਤ ਦਾ ਨਿਪਟਾਰਾ ਕਰਨਾ ਚਾਹੁੰਦੇ ਹੋ, ਜਿਹੜੇ ਤੁਹਾਡੇ ਹੁਣ ਸਿਆਸੀ ਸ਼ਰੀਕ ਬਣ ਚੁੱਕੇ ਨੇ, ਜਿਨ੍ਹਾਂ ਖਿਲਾਫ ਤੁਸੀਂ ਤੁਹਾਡੇ ਪਾਰਟੀ ਦੇ ਲੀਡਰਾਂ ਤੇ ਲੋਕੀ ਦੁਨੀਆ ਭਰ ਇਲਜ਼ਾਮ ਲਗਾ ਰਹੀ ਕਿ ਵੀਡੀਓ ਜਾਣ ਕੇ ਕਢਵਾਈ ਗਈ ਹੈ, ਐਡੀਟਿੰਗ ਕਰਵਾਈ ਗਈ ਹੈ, ਛੇੜਛਾੜੀ ਕੀਤੀ ਗਈ ਹੈ, ਪੁਰਾਣਾ ਰਿਸ਼ਤੇ ਉਹਦੇ ਫਰੋਲੇ ਜਾ ਰਹੇ ਨੇ, ਉਹਦਾ ਕਰੈਕਟਰ ਅਸੈਸੀਨੇਸ਼ਨ ਕੀਤਾ ਜਾ ਰਿਹਾ। ਤੇ ਇਸ ਕਰਕੇ ਤੇ ਤੁਹਾਨੂੰ ਚਾਹੀਦਾ ਨਹੀਂ ਸੀ, ਕਿਉਂਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਕੋਰ ਕਮੇਟੀ ਦੇ ਮੈਂਬਰ ਵੀ ਹੋ। ਹਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਕੋਰ ਕਮੇਟੀ ਦਾ ਮੈਂਬਰ ਹੁੰਦਾ। ਤੁਹਾਨੂੰ ਇਹ ਮਾਮਲਾ ਹੀ ਜਥੇਦਾਰਾਂ ਦਾ ਸਿੱਧਾ ਸਿੱਧਾ ਰੈਫਰ ਹੀ ਕਰਨਾ ਚਾਹੀਦਾ। ਔਰ ਤੁਸੀਂ ਤੇ ਇੱਕ ਚੰਗੇ ਨਾਮਵਰ ਕਾਬਲ ਵਕੀਲ ਵੀ ਹੋ, ਤੇ ਤੁਹਾਨੂੰ ਚਾਹੀਦਾ ਹੈ ਕਿ ਇੱਕ ਪਹਿਲਾਂ ਹੀ ਚੰਗੀ ਵਕਾਲਤ ਕਰਦੇ, ਜਿੰਨੇ ਵੀ ਸ਼ਿਕਾਇਤ ਕਰਵਾਈ ਆ ਜਾਂ ਜਿੰਨੇ ਵੀ ਕੀਤੀ ਆ, ਉਹਨੂੰ ਕਹਿੰਦੇ ਕਿ ਸਿੱਧੀ ਜਥੇਦਾਰ ਨੂੰ ਹੀ ਭੇਜੀ ਜਾਵੇ ਤੇ ਜ਼ਿਆਦਾ ਵਧੀਆ ਰਹੂਗਾ। ਪਰ ਹੁਣ ਦੇਖਦੇ ਆ ਕਿ 30 ਤਰੀਕ ਨੂੰ ਕਮੇਟੀ ਦੀ ਜਿਹੜੀ ਹੋਣੀ ਅੰਤਰਿਮ ਕਮੇਟੀ, ਉਹਦੇ 'ਚ ਕਿਹੜੇ ਕਿਹੜੇ ਮਹੱਤਵਪੂਰਨ ਏਜੰਡੇ ਲੈ ਕੇ ਆਉਂਦੇ ਨੇ। ਪਰ ਇਹ ਹੈ ਕਿ ਕਿਉਂਕਿ ਇਹ ਜਿਹੜੀਆਂ ਸ਼ਹੀਦੀ ਦਿਹਾੜਾ ਸਮਾਪਤ ਹੋ ਜਾਣਾ, ਉਸ ਤੋਂ ਬਾਅਦ ਅਕਾਲੀ ਦਲ ਦੀ ਵੀ ਵਿਪਤਾ ਵਧੇਗੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਸਤੇ ਵੀ ਵਿਪਤਾ ਵਧੇਗੀ। ਔਰ ਉਸ ਤੋਂ ਬਾਅਦ ਇਹਨਾਂ ਦੇ ਤੇ ਸਾਰੇ ਨੇ, ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤੇ ਮੋਰਚਾ ਖੋਲ੍ਹਿਆ ਹਰਪ੍ਰੀਤ ਸਿੰਘ ਹੋਣਾਂ ਦੇ ਖਿਲਾਫ। ਹਰਪ੍ਰੀਤ ਸਿੰਘ ਹੋਣੀ 30 ਤਰੀਕ ਤੋਂ ਬਾਅਦ ਉਹਨਾਂ ਦਾ ਕੀ ਐਕਸ਼ਨ ਹੋਏਗਾ, ਐਕਸ਼ਨ ਇਹਨਾਂ ਦਾ, ਉਹਨਾਂ ਦਾ ਕੀ ਰਿਐਕਸ਼ਨ ਹੋਏਗਾ ਜਥੇਦਾਰ ਹਰਪ੍ਰੀਤ ਸਿੰਘ ਵਾਲਾ, ਉਹਨੂੰ ਲੈ ਕੇ ਜਿਹੜਾ ਕੌਮ ਆ ਉਹ ਆ ਵੀ ਉਹ ਇੰਤਜ਼ਾਰ ਕਰਨੇ ਕਿ ਇਹਨਾਂ ਦੇ ਕਰੈਕਟਰ ਅਸੈਸੀਨੇਸ਼ਨ ਕਰਤਾ, ਪਰਿਵਾਰ ਵੀ ਨਹੀਂ ਬਖਸ਼ਿਆ। ਉਹ ਹੁਣ ਦੇਖਦੇ ਕਿ ਉਹਨਾਂ ਦਾ ਜੀ ਕੀ ਜਵਾਬੀ ਹਮਲਾ ਕੀ ਹੁੰਦਾ। ਉਹਨਾਂ ਦੇ ਘੁੰਡ ਚੱਕ ਹੀ ਲਿਆ, ਕੋਠੀ ਖਾਲੀ ਕਰਤੀ, ਸਿਕਿਉਰਿਟੀ ਵਾਪਸ ਲੈ ਲਈ, ਸਭ ਕੁਝ, ਤੇ ਆਮ ਸਧਾਰਨ ਇੱਕ ਸਿੱਖ ਵਜੋਂ ਉਹਨਾਂ ਨੇ ਰਹਿਣਾ ਸ਼ੁਰੂ ਕਰ ਦਿੱਤਾ। ਉਹ ਇਹਨਾਂ ਦੇ ਕਿੰਨੇ ਪੋਤੜੇ ਫਰੋਲਦੇ ਨੇ ਉਹ ਦੇਖਦੇ, ਕਿਉਂਕਿ ਪਹਿਲੀ ਵੀਡੀਓ ਆਈ ਉਹ ਵੀ ਐਡੀਟਿੰਗ, ਇੱਕ ਹੋਰ ਵੀਡੀਓ ਖਾਸ ਖਾਸ ਚੈਨਲਾਂ ਤੇ ਕਰਵਾਈ ਜਾ ਰਹੀ ਹੈ, ਉਹਦੇ ਵਿੱਚ ਵੀ ਦੋਸ਼ੀ ਆ ਉਹ ਹਰਪ੍ਰੀਤ ਸਿੰਘ ਹੋਣਾਂ ਨੂੰ ਹੀ ਬਣਾਇਆ ਜਾ ਰਿਹਾ, ਇੱਕ ਪਾਸੜ ਵੀਡੀਓ ਦਿਖਾਈ ਜਾ ਰਹੀ ਹੈ। ਇਹਦਾ ਮਤਲਬ ਤੁਹਾਡਾ ਅਕਾਲ ਤਖਤ ਤੇ ਵੀ ਦਬਦਬਾ, ਉਹਨਾਂ ਦੇ ਸਟਾਫ, ਕਿਉਂਕਿ ਸਟਾਫ ਸਾਰਾ ਸ਼੍ਰੋਮਣੀ ਕਮੇਟੀ ਦਾ, ਤੇ ਬਹੁਤੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੁਲਾਜ਼ਮ ਨੇ ਉਹ ਆਮ ਘਰਾਂ ਦੇ ਨਹੀਂ ਆ ਮੁੰਡੇ ਕੁੜੀਆਂ, ਉਹ ਅਕਾਲੀ ਦਲ ਲੀਡਰਾਂ ਦੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਹੀ ਰਿਸ਼ਤੇਦਾਰ ਨੇ। ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ ਇਹ ਕਹਿੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਵੀ ਕੋਈ ਮੈਂਬਰ ਹੈਗਾ ਉਹਦੇ ਬਲੱਡ ਰਿਲੇਸ਼ਨ 'ਚੋਂ ਕੋਈ ਨੌਕਰੀ ਨਹੀਂ ਲੱਗ ਸਕਦਾ। ਤੇ ਬਹੁਤੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਉਹਨਾਂ ਦੀਆਂ ਘਰ ਵਾਲੀਆਂ, ਭਰਜਾਈਆਂ, ਚਾਚੀਆਂ, ਤਾਈਆਂ, ਭਤੀਜੇ, ਭੂਆ, ਫੁੱਫੜ ਨੌਕਰੀ ਕਰਦੇ ਨੇ। ਤੇ ਜਦੋਂ ਐਡੇ ਵੱਡੇ ਤੁਸੀਂ ਗੁਨਾਹ ਕਰਦੇ, ਗੁਰੂ ਘਰ ਦੀ ਗੋਲਕ ਲੁੱਟ ਰਹੇ ਹੋ, ਤੇ ਫਿਰ ਤੇ ਤੁਹਾਨੂੰ ਸਿਆਸੀ ਤੌਰ ਤੇ ਲੋਕਾਂ ਗਾਲਾਂ ਕੱਢਣੀਆਂ ਹੀ ਹੈ। ਫਿਰ ਤੁਹਾਡੇ ਗੁਨਾਹ ਕਿਵੇਂ ਮਾਫ ਕੀਤੇ ਜਾ ਸਕਦੇ ਨੇ? ਇਹ ਆਪਣੇ ਆਪ 'ਚ ਵੱਡਾ ਸਵਾਲ ਆ। ਔਰ ਜਿਹੜੇ ਮਤੇ ਪਾਸ ਹੋਏ ਨੇ ਸਮੇਂ-ਸਮੇਂ, ਉਹਦੇ 'ਚ ਇਹ ਵੀ ਹੈ ਕਿ ਸ਼੍ਰੋਮਣੀ ਕਮੇਟੀ ਨੂੰ ਹੁਕਮ ਹੋਏ ਨੇ ਅਕਾਲ ਤਖਤ ਸਾਹਿਬ ਵੱਲੋਂ ਕਿ ਜਿਹੜੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਚੋਣ ਲੜਦੇ ਹੈਗੇ ਨੇ, ਉਹਨਾਂ ਦਾ ਪਰਿਵਾਰ ਪਤਿਤ ਸਿੱਖ ਨਹੀਂ ਹੋਣਾ ਚਾਹੀਦਾ। ਇਹਨਾਂ ਦੇ ਬਹੁਤਿਆਂ ਦੇ ਜਿਹੜੇ ਪਰਿਵਾਰ ਉਹ ਪਤਿਤ ਸਿੱਖ ਆ, ਆਪ ਅੰਮ੍ਰਿਤਧਾਰੀ ਮੌਕੇ ਤੇ ਬਣ ਜਾਂਦੇ ਨੇ, ਪਰ ਪਿਛੋਕੜ ਇਕੱਲੇ ਇਕੱਲੇ ਇਹਨਾਂ ਦੇ ਅਕਾਲੀ ਦਲ ਦੇ ਮੈਂਬਰਾਂ ਦੇਖ ਲਓ ਘਰ ਜਾ ਕੇ, ਮੁੰਡੇ ਕੁੜੀਆਂ ਇਹਨਾਂ ਦੇ ਵੀ ਮੋਨੇ ਘੋਨੇ ਹੀ ਆ।
ਬਹੁਤ ਸ਼ੁਕਰੀਆ।
ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਅਸੀਂ ਇਹਨਾਂ ਅਹਿਮ ਮਸਲਿਆਂ ਤੇ ਗੱਲਬਾਤ ਕੀਤੀ ਹੈ। ਤੁਹਾਡਾ ਕੀ ਮੰਨਣਾ, ਤੁਸੀਂ ਕੀ ਸੋਚਦੇ ਹੋ? ਆਪਣੇ ਵਿਚਾਰ ਵੀ ਜਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।